ਪੇਂਡੂ ਆਸਟ੍ਰੇਲੀਆ ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ ਮਿੰਟੂ ਬਰਾੜ ਵੱਲੋਂ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ ਚ ਹਾਂ। ਪ੍ਰੋਗਰਾਮ ਬਾਸ ਤੋਂ ਪ੍ਰਵਾਸ ਲੈ ਕੇ ਹਾਜ਼ਰ ਹਾਂ ਜੀ। ਇਮੀਗ੍ਰੇਸ਼ਨ ਦੇ ਬੜੀ ਤੇਜ਼ੀ ਨਾਲ ਜਿਹੜੇ ਤਬਦੀਲੀਆਂ ਆ ਰਹੀਆਂ ਇਹਨਾਂ ਦਿਨਾਂ ਦੇ ਵਿੱਚ, ਤੇ ਜਿਹਨੂੰ ਕਹਿੰਦੇ ਨਾ ਸੀਜ਼ਨ ਆ ਗਿਆ ਹੁੰਦਾ, ਸੀਜ਼ਨ ਆ ਗਿਆ, ਇਨਵਾਈਟ ਆ ਰਹੇ ਆ ਤੇ ਬਹੁਤ ਸਾਰੇ ਰੱਦੋ ਬਦਲ ਵੀ ਹੋ ਰਹੀ ਆ। ਸੋ ਸਾਰੀ ਚੀਜ਼ ਦੀ ਅਪਡੇਟ ਲੈਣ ਲਈ ਅੱਜ ਫੇਰ ਸਾਡੇ ਕੋਲੇ ਆ ਜੁੜੇ ਨੇ ਬਾਂਸਲ ਸਾਹਿਬ, ਤੇ ਬਾਂਸਲ ਸਾਹਿਬ ਤੋਂ ਆਪਾਂ ਜਾਣਾਂਗੇ ਵੀ ਕੀ ਜਿਹੜੀਆਂ ਨਵੀਂ, ਪਹਿਲਾਂ ਤਾਂ ਅਪਡੇਟ ਤੋਂ ਸ਼ੁਰੂ ਕਰਦੇ ਆ, ਇਮੀਗ੍ਰੇਸ਼ਨ ਦੀ ਅਪਡੇਟ ਕੀ ਆ, ਤੇ ਉਸ ਤੋਂ ਬਾਅਦ ਤੁਹਾਡੇ ਵੀ ਸਵਾਲ ਜਿਹੜੇ ਸਾਡੇ ਕੋਲੇ ਆਏ ਹੋਏ ਆ ਤੇ ਹੋਰ ਵੀ ਇੱਧਰਲੀਆਂ ਉੱਧਰਲੀਆਂ ਗੱਲਾਂ। ਸੋ ਆਓ ਜੀ ਆਇਆਂ ਨੂੰ ਕਹੀਏ ਪਹਿਲਾਂ ਬਾਂਸਲ ਸਾਹਿਬ ਨੂੰ, ਫਿਰ ਅੱਗੇ ਵਧਦੇ ਹਾਂ। ਸਤਿ ਸ਼੍ਰੀ ਅਕਾਲ ਬਾਂਸਲ ਸਾਹਿਬ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਵਧੀਆ ਜੀ, ਤੁਸੀਂ ਦੱਸੋ?
ਕੀ ਆ ਗਈ ਫਿਰ ਅਪਡੇਟ ਹੁਣ?
ਰੀਸੈਂਟ ਕਈ ਅਪਡੇਟਸ ਆਈਆਂ ਨੇ ਡਿਪਾਰਟਮੈਂਟ ਕਨੀਓ, ਕਈ ਪ੍ਰੋਸੈਸਿੰਗ ਟਾਈਮਸ ਨੂੰ ਲੈ ਕੇ ਅਪਡੇਟਸ ਆਈਆਂ ਨੇ ਤੇ ਕਈ ਅਪਡੇਟਸ ਆਈਆਂ ਨੇ ਕਿ ਉਹ ਨਵੇਂ ਵੀਜ਼ਾਸ ਨੂੰ ਲੈ ਕੇ ਆ ਰਹੇ ਨੇ, ਕਿ ਡਾਮਾ ਏਰੀਆ ਨੂੰ ਵਧਾਉਣ ਜਾ ਰਹੇ ਨੇ।
ਹੂੰ
ਜਿੱਦਾਂ ਕਿ ਜੇ ਆਪਾਂ ਪ੍ਰੋਸੈਸਿੰਗ ਟਾਈਮ ਦੀ ਗੱਲ ਕਰੀਏ ਤਾਂ ਡਿਪਾਰਟਮੈਂਟ ਨੇ ਅਨਾਉਂਸ ਕੀਤਾ ਕਿ ਉਹਨਾਂ ਨੂੰ ਅਰਾਊਂਡ 58,000 ਐਪਲੀਕੇਸ਼ਨ ਜੀ 186 ਵੀਜ਼ਾ ਦੀ ਆਲਰੇਡੀ ਰਿਸੀਵ ਹੋ ਚੁੱਕੀਆਂ ਨੇ ਐਂਡ ਉਹਨਾਂ ਕੋਲੇ ਟੋਟਲ ਇਸ ਸਾਲ ਦਾ ਜਿਹੜਾ ਕੋਟਾ ਹੈ, ਜਿਹੜਾ ਉਹਨਾਂ ਨੇ 186 ਵੀਜ਼ਾ ਗ੍ਰਾਂਟ ਕਰਨਾ, ਉਹਦੀਆਂ ਸਿਰਫ ਸੀਟਸ ਨੇ 44,000।
ਹੂੰ
ਤਾਂ ਡੈਫੀਨਿਟਲੀ ਇਨ ਫਿਊਚਰ ਦੇ ਵਿੱਚ ਜਿਹੜਾ 186 ਦਾ ਪ੍ਰੋਸੈਸਿੰਗ ਟਾਈਮ ਹੈ, ਉਹ ਵਧੂਗਾ ਜੀ ਇਨ ਫਿਊਚਰ ਦੇ ਵਿੱਚ।
ਹੂੰ ਹੂੰ
ਜੇ ਆਪਾਂ ਪਾਰਟਨਰ ਵੀਜ਼ਾ ਦੀ ਗੱਲ ਕਰੀਏ, ਪਾਰਟਨਰ ਵੀਜ਼ਾ ਦੀ ਵੀ ਅਰਾਊਂਡ 98,000 ਸੀਟਸ ਡਿਪਾਰਟਮੈਂਟ ਨੂੰ ਐਪਲੀਕੇਸ਼ਨ ਰਿਸੀਵ ਹੋ ਚੁੱਕੀਆਂ ਨੇ ਐਂਡ ਇਸ ਦੇ ਮੁਕਾਬਲੇ ਉਹਨਾਂ ਕੋਲੇ ਸਿਰਫ 40,500 ਸੀਟਸ ਨੇ ਡਿਪਾਰਟਮੈਂਟ ਲਵੇ।
ਹੂੰ ਹੂੰ
ਤਾਂ ਡੈਫੀਨਿਟਲੀ ਇਨ ਫਿਊਚਰ ਦੇ ਵਿੱਚ ਜਿਹੜਾ ਪਾਰਟਨਰ ਵੀਜ਼ਾ ਪ੍ਰੋਸੈਸਿੰਗ ਟਾਈਮ ਹੈ, ਡਿਪਾਰਟਮੈਂਟ ਕਹਿ ਰਿਹਾ ਹੈ ਕਿ ਜੇ ਉਹਨਾਂ ਨੂੰ ਇਦਾਂ ਹੀ ਐਪਲੀਕੇਸ਼ਨ ਰਿਸੀਵ ਹੁੰਦੀਆਂ ਜਾਣਗੀਆਂ ਤਾਂ ਮੇਬੀ ਪਾਰਟਨਰ ਵੀਜ਼ਾ ਦਾ ਜਿਹੜਾ ਪ੍ਰੋਸੈਸਿੰਗ ਟਾਈਮ ਹੈ, ਉਹ 2 ਸਾਲ ਤੋਂ ਵੱਧ ਕੇ 5 ਸਾਲ ਤੱਕ ਹੋ ਸਕਦਾ ਹੈ ਜੀ।
ਇਹ ਤਾਂ ਥੋੜ੍ਹੀ ਜਿਹੀ ਬੜੀ ਚਿੰਤਾਜਨਕ ਖਬਰ ਆ, ਖਾਸ ਕਰਕੇ ਉਹਨਾਂ ਲੋਕਾਂ ਲਈ ਜਿਹੜੇ ਨਵਾਂ ਨਵਾਂ ਆਪਦਾ ਵਿਆਹ ਕਰਾਇਆ ਜਾਂ ਪਾਰਟਨਰ ਨੂੰ ਇੱਥੇ ਬੁਲਾਉਣਾ ਚਾਹੁੰਦੇ ਆ।
ਹਾਂਜੀ।
ਮਹੀਨੇ ਤਾਂ 6 ਵੇਟਿੰਗ ਬਹੁਤ ਲੰਮਾ ਸੀ, ਸਾਲ ਕੁ ਤਾਂ ਲੱਗ ਹੀ ਜਾਂਦਾ ਸੀ।
ਹਾਂਜੀ, ਜੇ ਇਹ ਪ੍ਰੋਸੈਸਿੰਗ ਟਾਈਮ ਇੱਦਾਂ ਇੱਦਾਂ ਹੀ ਵੱਧਦਾ ਗਿਆ ਤਾਂ ਜਿਹੜਾ ਇੱਥੇ ਐਪਲੀਕੈਂਟ ਹੋਊਗਾ, ਜਿਹੜਾ ਆਪਣੇ ਪਾਰਟਨਰ ਨੂੰ ਇੱਥੇ ਬੁਲਾਉਣ ਲਈ ਵੇਟ ਕਰ ਰਿਹਾ ਹੋਊਗਾ, ਤਾਂ ਜਿਹੜਾ ਉਹ ਟਾਈਮ ਕੱਢਣਾ ਉਹਨਾਂ ਲਈ ਹੋਰ ਮੁਸ਼ਕਿਲ ਹੋ ਜਾਊਗਾ, ਕਿਉਂਕਿ ਜੇ ਉਹਨਾਂ ਦਾ ਵਿਜ਼ਟਰ ਵੀਜ਼ਾ ਨਾ ਲੱਗਿਆ ਤਾਂ ਮਿਲ ਵੀ ਨਹੀਂ ਪਾਣਗੇ, ਤਾਂ ਉਹਨਾਂ ਨੂੰ ਹੀ ਟਰੈਵਲ ਕਰਨਾ ਪਿਆ ਕਰੂਗਾ ਜੀ।
ਤੇ ਵਿਜ਼ਟਰ ਵੀਜ਼ਾ ਵੀ ਲਗਾਤਾਰ ਐਂ ਦੇਣਾ ਨਹੀਂ ਉਹਨਾਂ ਨੇ।
ਹਾਂਜੀ, ਵਿਜ਼ਟਰ ਵੀਜ਼ਾ ਦੇ ਵਿੱਚ ਵੀ ਇਹ ਕੰਡੀਸ਼ਨ ਲਗਾ ਕੇ ਦਿੰਦੇ ਆ ਕਿ ਸਿਰਫ 3 ਮੰਥਸ ਦੀ ਸਟੇ ਨਾਲ ਦਿੰਦੇ ਨੇ ਐਪਲੀਕੈਂਟ ਨੂੰ ਵੀਜ਼ਾ, ਕਿ 3 ਮਹੀਨਿਆਂ ਬਾਅਦ ਉਹਨਾਂ ਦੇ ਪਾਰਟਨਰ ਨੂੰ ਦੁਬਾਰਾ ਆਪਦੀ ਕੰਟਰੀ ਦੇ ਵਿੱਚ ਵਾਪਸ ਜਾਣਾ ਪੈਂਦਾ ਜੀ।
ਹੂੰ
With no further stay condition ਨਾਲ ਉਹ ਵੀਜ਼ਾ ਆਉਂਦੇ ਨੇ ਜੀ।
ਹੂੰ ਹੂੰ ਇਹ
ਇਸ ਤੋਂ ਇਲਾਵਾ ਉਹਨਾਂ ਨੇ ਬਾਕੀ ਡਾਮਾ ਵੀਜ਼ਾ ਦੇ ਨਾਲ ਰਿਲੇਟਡ ਅਪਡੇਟਸ ਆਈਆਂ ਨੇ, ਤਾਂ ਮੇਬੀ ਇਨ ਫਿਊਚਰ ਦੇ ਵਿੱਚ ਜਿੱਦਾਂ ਕਿ ਹੁਣ ਕੁਈਨਜ਼ਲੈਂਡ, NSW ਤੇ ਜੇ ਆਪਾਂ ਵਿਕਟੋਰੀਆ ਦੀ ਗੱਲ ਕਰੀਏ ਤਾਂ ਇਹਨਾਂ ਸਟੇਟਾਂ ਦੇ ਕੁਝ ਕੁਝ ਪਾਰਟ ਅਵੇਲੇਬਲ ਸੀ ਜਿਨ੍ਹਾਂ ਦੇ ਵਿੱਚ ਤੁਸੀਂ ਡਾਮਾ ਵੀਜ਼ਾ ਅਪਰੂਵ ਕਰਵਾ ਸਕਦੇ ਸੀ ਜਾਂ ਅਪਲਾਈ ਕਰਵਾ ਸਕਦੇ ਸੀ।
ਹੂੰ
ਪਰ ਮੇਬੀ ਇਨ ਫਿਊਚਰ ਦੇ ਵਿੱਚ ਜਿੱਦਾਂ ਕਿ ਸਾਊਥ ਆਸਟ੍ਰੇਲੀਆ ਵੀ ਸਾਰਾ ਡਾਮਾ ਦੇ ਅੰਡਰ ਆਉਂਦਾ ਹੈ, ਤਾਂ ਆਹ ਤਿੰਨ ਸਟੇਟਾਂ ਵੀ ਸ਼ਾਇਦ ਕੰਪਲੀਟਲੀ ਡਾਮਾ ਦੇ ਅੰਡਰ ਆ ਜਾਣਗੀਆਂ ਤੇ ਇਹ ਮੋਰ ਜ਼ਿਆਦਾ ਬਿਜ਼ਨਸ ਜਿਹੜੇ ਹੋਣਗੇ, ਉਹ ਡਾਮਾ ਨੂੰ ਅਪਰੋਚ ਕਰ ਪਾਣਗੇ ਜੀ ਇਨ ਫਿਊਚਰ ਦੇ ਵਿੱਚ।
ਹੂੰ ਹੂੰ ਤੁਸੀਂ ਜਿਹੜੀ ਮਾਈਗ੍ਰੇਸ਼ਨ ਕੋਰਟਸ ਦੀ ਗੱਲ ਆ, ਇਹ ਕੀ ਹੈ ਇਹ ਮਸਲਾ?
ਜਿਹੜਾ ਮਾਈਗ੍ਰੇਸ਼ਨ ਨਾਲ ਹੋਇਆ ਜੀ, ਹੋਇਆ ਕੀ ਹੈ ਕਿ ਫੈਡਰਲ ਗਵਰਨਮੈਂਟ ਨੇ ਜਿਹੜੀਆਂ ਟੋਟਲ ਸੀਟਾਂ ਅਨਾਉਂਸ ਕੀਤੀਆਂ ਸੀ, ਉਹ 1,85,000 ਅਨਾਉਂਸ ਕੀਤੀਆਂ ਸੀ, ਜੋ ਕਿ ਸਾਰੇ ਵੀਜ਼ਾ ਦੇ ਵਿੱਚ ਡਿਵਾਈਡ ਹੋਣੀਆਂ ਸੀ, ਪਲੱਸ ਸਟੇਟਸ ਨੂੰ ਆਉਣੀਆਂ ਸੀ। ਬਟ ਹੁਣ ਉਹਦੇ ਵਿੱਚ ਜਿਹੜੀ ਅੱਗੇ ਗਵਰਨਮੈਂਟ ਕਹਿ ਰਹੀ ਹੈ ਕਿ ਅਸੀਂ ਸਟੇਟਸ ਨੂੰ ਫੁੱਲ ਐਲੋਕੇਸ਼ਨ ਨਹੀਂ ਪ੍ਰੋਵਾਈਡ ਕਰਾਂਗੇ, ਇਹਦੇ ਵਿੱਚ 30% ਦਾ ਕੱਟ ਦੇਖਣ ਨੂੰ ਮਿਲ ਸਕਦਾ ਹੈ।
ਹੂੰ ਹੂੰ ਹੂੰ
ਇਹ ਅਨਾਉਂਸ ਵੀ ਹੋ ਚੁੱਕਿਆ, ਜਿੱਦਾਂ ਕਿ ਹੁਣ ਨਾਰਦਰਨ ਟੈਰੀਟਰੀ ਤੇ ਤਸਮਾਨੀਆ ਦੇ ਸੀਟਸ ਰਿਸੀਵ ਹੋਈਆਂ ਤਾਂ ਉਹਨਾਂ ਨੂੰ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਦੇ ਵਿੱਚ ਘੱਟ ਸੀਟਾਂ ਮਿਲੀਆਂ ਨੇ। ਜੇਕਰ ਆਪਾਂ ਵੈਸਟਰਨ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਵੈਸਟਰਨ ਆਸਟ੍ਰੇਲੀਆ ਨੂੰ ਕੰਪਲੀਟ 30% ਘੱਟ ਸੀਟਾਂ ਮਿਲੀਆਂ ਨੇ। ਉਹਨਾਂ ਕੋਲੇ ਲਾਸਟ ਈਅਰ ਦੇ ਵਿੱਚ 5000 ਸੀ ਤੇ ਇਸ ਸਾਲ ਉਹਨਾਂ ਨੂੰ ਸਿਰਫ 3600 ਸੀਟਾਂ ਮਿਲਣ ਜਾ ਰਹੀਆਂ ਨੇ ਜੀ। ਤਾਂ ਡੈਫੀਨਿਟਲੀ ਹੌਲੀ ਹੌਲੀ ਜਦੋਂ ਦੂਜੀਆਂ ਸਟੇਟਾਂ ਨੂੰ ਵੀ ਸੀਟਸ ਆਉਣਗੀਆਂ ਤਾਂ ਉਹਦੇ ਵਿੱਚ ਡੈਫੀਨਿਟਲੀ ਤਬਦੀਲੀ ਹੋਗੀ, ਘੱਟ ਹੋਊਗਾ ਜੀ।
ਅੱਛਾ, ਇੱਕ ਪਾਸੇ ਆਸ ਬੱਝੀ ਸੀ ਇਲੈਕਸ਼ਨਾਂ ਤੋਂ ਬਾਅਦ ਕਿਤੇ ਨਾ ਕਿਤੇ ਥੋੜਾ ਜਿਹਾ ਖੁੱਲੂਗਾ, ਤੇ ਜਿਹੜਾ ਅਨਾਉਂਸ ਕਰਕੇ 1,85,000 ਉਹ ਚੋਂ ਵੀ 30% ਕੱਟ ਰਹੇ।
ਉਹਦਾ ਰੀਜ਼ਨ ਦੇ ਰਹੇ ਨੇ ਜੀ ਕੱਟ ਦਾ ਕਿ ਸਾਡੇ ਕੋਲ ਜਿਹੜੀ ਬੈਕਲੌਗ ਹੈ 491, 190 ਜਾਂ 189 ਦੇ ਵੀਜ਼ਿਆਂ ਦੀ, ਇਹਦੀ ਬੈਕਲੌਗ ਬਹੁਤ ਲੰਬੀ ਹੋ ਗਈ ਹੈ। ਜੇ ਅਸੀਂ ਉਨੀਆਂ ਹੀ ਸੀਟਾਂ ਦੁਬਾਰੇ ਦੇਤੀਆਂ ਤਾਂ ਇਹ ਬੈਕਲੌਗ ਵੱਧਦੀ ਜਾਊਗੀ ਤੇ ਪ੍ਰੋਸੈਸਿੰਗ ਟਾਈਮ ਵੱਧਦਾ ਜਾਊਗਾ।
ਹੂੰ
ਇਹਨਾਂ ਦਾ ਇਹ ਰੀਜ਼ਨ ਹੈ ਕਿ ਅਸੀਂ ਕੱਟ ਕਰਨੀ, ਇਹ ਸਟੇਟਸ ਦਾ ਜਿਹੜਾ ਕੋਟਾ ਹੈ ਉਹ ਕੱਟ ਕਰ ਰਹੇ ਹਾਂ।
ਸੋ ਇਹ ਤਾਂ ਚਿੰਤਾ ਦੀ ਜਿਹੜੀ ਖਬਰ ਸੁਣਾਈ ਹੈ ਤੁਸੀਂ, ਪਰ ਚਲੋ ਦਾਣਾ ਪਾਣੀ ਨੂੰ ਨਹੀਂ ਰੋਕ ਸਕਦੇ, ਜਿਹਦਾ ਦਾਣਾ ਪਾਣੀ ਹੋਇਆ ਤੇ ਜਿਵੇਂ ਹੋਇਆ ਉਵੇਂ ਆ ਜਾਊਗਾ।
ਹਾਂਜੀ, ਉਹ ਇਨਵਾਈਟ ਆਈ ਜਾਣਾ ਜੀ।
ਤੇ ਡਾਮਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਡਾਮਾਂ ਨੂੰ ਥੋੜਾ ਹੋਰ ਵਧੀਆ ਕਰ ਰਹੇ ਆ, ਤੇ ਡਾਮਾਂ ਦੇ ਵਿੱਚ ਕੀ ਅਪਡੇਟ ਆਈ ਹੈ?
ਡਾਮਾ ਦੇ ਵਿੱਚ ਇਹੀ ਹੈ ਜੀ ਕਿ ਪਹਿਲਾਂ ਕੀ ਹੁੰਦਾ ਸੀਗਾ ਕਿ ਜਿਹੜੇ ਵੀ ਐਪਲੀਕੈਂਟ ਵਿਕਟੋਰੀਆ ਦੇ ਵਿੱਚ ਹੁੰਦੇ ਸੀ ਤਾਂ ਉਹਨਾਂ ਨੂੰ ਇੱਕ ਸਪੈਸੀਫਿਕ EMPLOYER ਲੱਭਣਾ ਪੈਂਦਾ ਸੀ, ਸਪੈਸੀਫਿਕ ਰੀਜ਼ਨ ਦੇਖਣਾ ਪੈਂਦਾ ਸੀ ਕਿ ਇਸ ਰੀਜ਼ਨ ਦੇ ਵਿੱਚ ਅਸੀਂ ਇਸ ਓਕੂਪੇਸ਼ਨ ਦੇ ਵਿੱਚ ਕਿਸੇ ਵੀ ਪਾਰਟਿਕੂਲਰ, ਜਿੱਦਾਂ ਕਿ ਟਰੱਕ ਡਰਾਈਵਰ ਲਗਾ ਲਓ, ਤਾਂ ਉਹਨਾਂ ਨੂੰ ਸ਼ੈਪਟਨ ਵਗੈਰਾ ਦੀ ਕੰਪਨੀਜ਼ ਲੱਭਣੀਆਂ ਪੈਂਦੀਆਂ ਸੀ ਡਾਮਾ ਦੇ ਵੀਜ਼ਾ ਵਾਸਤੇ ਜਾਣ ਦੇ ਲਈ।
ਹੂੰ ਹੂੰ ਹੂੰ
ਪਰ ਮੇਬੀ ਇਨ ਫਿਊਚਰ ਦੇ ਵਿੱਚ ਸਾਰਾ ਵਿਕਟੋਰੀਆ ਡਾਮਾ ਦੇ ਅੰਡਰ ਆ ਜਾਊਗਾ, ਤਾਂ ਜੇ ਕੋਈ ਕੰਪਨੀ ਵਿਕਟੋਰੀਆ ਮੈਟਰੋ ਜਾਂ ਫਿਰ ਕਿਸੇ ਵੀ ਸਬਰਬ ਦੇ ਵਿੱਚ ਵੀ ਰਜਿਸਟਰਡ ਹੈ, ਜੇ ਉਹ ਇੱਕ ਸਾਲ ਤੋਂ ਵੱਧ ਪੁਰਾਣੀ ਹੋਈ, ਪ੍ਰੋਫਿਟੇਬਲ ਹੋਈ, ਤਾਂ ਮੇਬੀ ਉਹ ਡਾਮਾ ਲਈ ਅਪਰੂਵ ਹੋ ਕੇ ਬੱਚਿਆਂ ਨੂੰ 482 ਜਾਂ 186 ਜਾਂ 494 ਵੀਜ਼ਾ ਪ੍ਰੋਵਾਈਡ ਕਰ ਸਕਣਗੇ ਜੀ।
ਅੱਛਾ, ਸੋ ਇਹ ਥੋੜਾ ਜਿਹਾ ਡਾਮਾਂ ਨੂੰ ਜਿਹੜਾ ਵਧਾਵਾ ਦੇਣਾ ਚਾਹੁੰਦੇ ਆ ਤਾਂ ਕਿ ਜਿਹੜੇ ਉਹੀ EMPLOYEE ਆਉਣ, ਉਹੀ ਬੱਚੇ ਆਉਣ ਜਿਹੜੇ ਜਿੱਥੇ ਕੰਮ ਕਰਨ ਤੇ ਉੱਥੇ ਟਿਕਣ 2-4 ਸਾਲ, ਇਹ ਇਹਦਾ ਇੱਕ ਤਰੀਕਾ।
ਹਾਂਜੀ ਹਾਂਜੀ ਹਾਂ, ਦੇਖੋ, ਸਕਿਲਡ ਵੀਜ਼ਾ ਦੀ ਥਾਂ ਤੇ ਇਸ ਸਾਲ ਦੇ ਵਿੱਚ ਆਪਾਂ ਲਾਸਟ ਇੱਕ ਸਾਲ ਤੋਂ ਦੇਖ ਹੀ ਰਹੇ ਹਾਂ ਕਿ ਜਿਹੜਾ ਡਿਪਾਰਟਮੈਂਟ ਹੈ ਉਹ EMPLOYER sponsor visa ਨੂੰ ਜ਼ਿਆਦਾ ਪ੍ਰਮੋਟ ਕਰ ਰਿਹਾ ਹੈ, ਤਾਂ ਡਾਮਾ ਵੀ ਉਹਦਾ ਹੀ ਇੱਕ ਪਾਰਟ ਹੈ।
ਹੂੰ
ਬਸ ਇਹਦੇ ਵਿੱਚ ਕੰਸੈਸ਼ਨ ਜ਼ਰੂਰ ਮਿਲ ਜਾਂਦੇ ਆ ਕਿ ਐਪਲੀਕੈਂਟ ਨੂੰ ਜਿੱਦਾਂ ਕਿ ਇੰਗਲਿਸ਼ ਦਾ ਕੰਸੈਸ਼ਨ ਮਿਲ ਜਾਂਦਾ ਹੈ, ਟਿਸਮਿਟ ਦਾ ਕੰਸੈਸ਼ਨ ਮਿਲ ਜਾਂਦਾ ਹੈ, ਏਜ ਕੰਸੈਸ਼ਨ ਮਿਲ ਜਾਂਦਾ ਹੈ, ਤਾਂ ਆਹ ਥੋੜਾ ਹੋਰ ਈਜ਼ੀ ਅਵੇਲੇਬਲ ਹੋ ਜਾਂਦਾ ਬੱਚਿਆਂ ਨੂੰ।
ਹੂੰ ਹੂੰ ਪਰ ਇਹ ਜਿਹੜਾ ਹੁਣ ਡਾਮਾਂ ਦੇ ਵਿੱਚ ਜਿਹੜੀਆਂ 1,85,000 ਆ, ਉਹ ਚੋਂ 30,000 30% ਜੇ ਕੱਟਦੇ ਆ ਤਾਂ ਤਕਰੀਬਨ 50,000 ਕੱਟੀ ਜਾਂਦੀ ਹੈ, ਸੋ 1.35 ਸਾਰੀ ਰਹਿ ਗਈ।
ਹਾਂਜੀ ਹਾਂਜੀ, ਡਾਮਾ ਵੀ ਉਹਦੇ ਵਿੱਚ ਹੀ ਹੈਗਾ, ਜਿਹੜੀ ਡਾਮਾ ਦੀਆਂ ਵੀ ਸੀਟਸ ਆਣੀਆਂ ਉਹਦੇ ਵਿੱਚੋਂ ਹੀ ਆਣੀਆਂ ਨੇ।
ਉਹ ਡਾਮਾਂ ਵੀ ਉਹਦੇ ਵਿੱਚ ਹੀ ਆ। ਹੂੰ ਹੂੰ
ਤਾਂ let's see ਕਿ ਜਿਹੜਾ 30% ਕੱਟ ਲੱਗ ਰਿਹਾ ਜੋ ਸਿਰਫ 190 ਤੇ 491 ਵੀਜ਼ਾ ਵਾਸਤੇ ਲੱਗ ਰਿਹਾ, ਬਾਕੀ ਜਿਹੜੀਆਂ ਡਾਮਾ ਹੋ ਗਿਆ, EMPLOYER sponsor ਹੋ ਗਿਆ, ਉਹਨਾਂ ਨੂੰ ਜਿੰਨੀਆਂ ਸੀਟਾਂ ਅਨਾਉਂਸ ਹੋਣਗੀਆਂ ਉਨੀਆਂ ਹੀ ਮਿਲਣਗੀਆਂ।
ਉਹਨਾਂ ਨੂੰ ਨਹੀਂ ਮਿਲਣਗੀਆਂ। ਸੋ ਇਹਦਾ ਮਤਲਬ ਸਰਕਾਰ ਚਾਹੁੰਦੀ ਆ ਵੀ ਇੱਕ ਸਹੀ ਡਾਇਰੈਕਸ਼ਨ ਤੇ ਚੱਲਿਆ ਜਾਵੇ, ਕਿਉਂਕਿ ਲੋਕ ਮਿਸਯੂਜ਼ ਕਰਦੇ ਸੀ।
ਹਾਂਜੀ ਹਾਂਜੀ, ਦੇਖੋ, ਜਿਹੜੀ ਜਿੱਦਾਂ ਕਿ ਕਾਫੀ ਸਮੇਂ ਤੋਂ ਆਸਟ੍ਰੇਲੀਆ ਦੇ ਵਿੱਚ ਕੰਸਟਰਕਸ਼ਨ ਸੈਕਟਰ ਦੇ ਵਿੱਚ ਜਾਂ ਫਿਰ ਹੋਰ ਕਿਤੇ ਜਿਹੜੀ ਸ਼ੋਰਟੇਜ ਮਿਲ ਰਹੀ ਸੀ ਲੇਬਰ ਦੀ, ਇਸ ਸ਼ੋਰਟੇਜ ਨੂੰ ਪੂਰਾ ਕਰਨ ਲਈ ਇਹ ਡਾਮਾ ਨੂੰ ਪ੍ਰਮੋਟ ਕਰ ਰਹੇ ਨੇ, ਸੋ that ਕਿ ਜਿਹੜੇ EMPLOYERS ਨੇ, ਉਹਨਾਂ ਨੂੰ ਵਰਕਰ ਟਾਈਮਲੀ ਅਵੇਲੇਬਲ ਹੋ ਸਕਣ।
ਅੱਗੇ ਵਧਣ ਤੋਂ ਪਹਿਲਾਂ ਥੋੜਾ ਜਿਹਾ ਸਾਡੇ ਦਰਸ਼ਕ ਜਿਹੜੇ ਹਜੇ ਪਹਿਲੀ ਵਾਰ ਜੁੜਦੇ, ਉਹਨਾਂ ਨੂੰ ਡਾਮਾ ਬਾਰੇ ਨਹੀਂ ਪਤਾ ਹੁੰਦਾ। ਇੱਕ ਤਾਂ ਥੋੜਾ ਡਾਮਾ ਬਾਰੇ ਦੱਸ ਦਿਓ।
ਦੇਖੋ ਜੀ, ਜਿਹੜਾ ਡਾਮਾ ਵੀਜ਼ਾ ਜੀ, ਉਹ ਇੱਕ ਪਾਰਟਿਕੂਲਰ ਵੀਜ਼ਾ, ਲਾਈਕ ਇਹ EMPLOYER sponsor visa ਹੈ। ਇਹਦੇ ਵਿੱਚ ਤੁਹਾਨੂੰ ਕਈ ਕੰਸੈਸ਼ਨਸ ਮਿਲਦੇ ਨੇ, ਜਿੱਦਾਂ ਕਿ ਜੇ ਸਪੋਜ਼ ਕਰੋ ਤੁਸੀਂ 186 ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਇਹਦੀ ਜਿਹੜੀ ਏਜ ਲਿਮਟ ਹੈ ਉਹ 45 ਇਅਰਸ ਹੈ। ਬਟ ਜੇਕਰ ਤੁਸੀਂ ਇਹੀ ਵੀਜ਼ਾ ਡਾਮਾ ਦੀ ਕੈਟਾਗਰੀ ਦੇ ਅੰਡਰ ਅਪਲਾਈ ਕਰਨਾ ਚਾਹੋਗੇ, ਤਾਂ ਤੁਸੀਂ 186 ਦਾ ਵੀਜ਼ਾ 55 ਸਾਲ ਦੀ ਏਜ ਤੱਕ ਅਪਲਾਈ ਕਰ ਸਕਦੇ ਹੋ।
ਹੂੰ
ਜੇ ਤੁਹਾਡੇ 6 ਚ ਬੈਂਡ ਨਹੀਂ ਆ ਰਹੇ, ਤਾਂ ਵੀ ਤੁਸੀਂ ਡਾਮਾ ਦੇ ਅੰਡਰ ਕੰਸੈਸ਼ਨ ਲੈ ਕੇ ਸਿਰਫ 5 ਬੈਂਡ ਦੇ ਉੱਤੇ ਵੀ 186 ਦਾ ਵੀਜ਼ਾ ਅਪਲਾਈ ਕਰ ਸਕਦੇ ਹੋ।
ਹੂੰ
ਤਾਂ ਇਹਨਾਂ ਨੂੰ ਕੁਝ ਕੰਸੈਸ਼ਨ ਮਿਲਣਗੇ ਸੋ that ਕਿ ਉਹ ਆਪਣੀ ਇਨ ਫਿਊਚਰ ਦੇ ਵਿੱਚ PR ਹਾਸਿਲ ਕਰ ਸਕਣ।
ਇਹਦਾ ਕਾਰਨ ਇਹੀ ਸੀ ਵੀ ਲੋਕਾਂ ਨੂੰ ਪਿੰਡਾਂ ਤੱਕ, ਦੂਰ ਦੁਰਾਡੇ ਤੱਕ ਭੇਜਿਆ ਜਾਵੇ ਤਾਂ ਕਿ ਉਹ ਜਿਹੜਾ ਜਿੱਥੇ ਵਾਕਈ ਸ਼ਾਰਟੇਜ ਆ, ਉਹ ਪੂਰੀ ਕੀਤੀ ਜਾ ਸਕੇ।
ਹਾਂਜੀ, ਜਿਹੜੇ ਸੈਕਟਰਸ ਦੇ ਵਿੱਚ ਜ਼ਿਆਦਾ ਸ਼ੋਰਟੇਜ ਸੀ, ਤਾਂ ਹੀ ਉਹਨਾਂ ਨੇ ਉਹੀ ਓਕੂਪੇਸ਼ਨ ਨੂੰ ਡਾਮਾ ਦੇ ਅੰਡਰ ਲੈ ਕੇ ਆਏ, ਜਿੱਦਾਂ ਕਿ ਐਗਰੀਕਲਚਰ ਵਗੈਰਾ ਜੀ।
ਡਾਮਾ ਦਾ EMPLOYER ਦੇ ਬੇਸ ਤੋਂ ਵੀ ਥੋੜਾ ਜਿਹਾ ਐਕਸਪਲੇਨ ਕਰ ਦਿਓ। ਹੁਣ ਜਾਣੀ ਕਿ ਮੈਂ ਇੱਕ ਕੰਟਰੀ ਸਾਈਡ ਬਿਜ਼ਨਸ ਚਲਾਉਣਾ, ਤਾਂ ਜੇਕਰ ਕੋਈ ਕੰਟਰੀ ਸਾਈਡ ਬਿਜ਼ਨਸ ਚਲਾ ਰਿਹਾ ਤਾਂ ਉਹਨੂੰ ਵਾਕਈ ਪ੍ਰੋਬਲਮ ਆ ਰਹੀ ਹੈ ਬੰਦਿਆਂ ਦੀ, ਤਾਂ ਉਹ ਡਾਮਾ ਕਿਵੇਂ ਅਪਲਾਈ ਕਰੇ, ਕੀ ਹੈ ਉਹਦਾ ਸਾਰਾ?
ਹੂੰ ਹੂੰ ਦੇਖੋ ਜੀ, ਡਾਮਾ ਅਪਲਾਈ ਕਰਨ ਵਾਸਤੇ ਜਿਹੜੀ EMPLOYER ਦੀ ਰਿਕੁਆਇਰਮੈਂਟ ਹੈ, ਜੇਕਰ ਆਪਾਂ ਸਾਊਥ ਆਸਟ੍ਰੇਲੀਆ ਦੀ ਗੱਲ ਕਰੀਏ, ਤਾਂ ਜਿਹੜੀ ਉਹ ਕੰਪਨੀ ਹੈ ਮਿਨੀਮਮ 1 ਸਾਲ ਪੁਰਾਣੀ ਹੋਣੀ ਚਾਹੀਦੀ ਹੈ ਜੀ।
ਹੂੰ
ਉਹ ਕੰਪਨੀ ਪ੍ਰੋਫਿਟੇਬਲ ਹੋਣੀ ਚਾਹੀਦੀ ਹੈ। ਉਹ ਆਪਣਾ profit and loss, BAS statement regular basis ਤੇ ਫਾਈਲ ਕਰਦੇ ਹੋਣੇ ਚਾਹੀਦੇ ਹੈ ਤੇ ਜਿਹੜੀ ਵੀ ਓਕੂਪੇਸ਼ਨ ਦੇ ਵਿੱਚ ਉਹ ਜਿਹੜੇ ਵੀ ਵਰਕਰ ਨੂੰ ਵੀਜ਼ਾ ਦੇਣਾ ਚਾਹੁੰਦੇ ਆ, ਉਹਦੀ ਉਸ ਪੋਜੀਸ਼ਨ ਦੀ ਜੈਨੂਇਨ ਪੋਜੀਸ਼ਨ ਹੋਣੀ ਚਾਹੀਦੀ ਹੈ ਕਿ ਹਾਂਜੀ, ਉਹਨਾਂ ਨੂੰ ਜੈਨੂਇਨ ਲੋੜ ਹੈਗੀ ਉਸ ਵਰਕਰ ਦੀ।
ਹੂੰ ਹੂੰ
ਤੇ ਈਵਨ ਦੋ ਜਿਹੜਾ ਵੀ ਪੈਕੇਜ ਆਪਾਂ ਉਹਨਾਂ ਨੂੰ ਆਫਰ ਕਰ ਰਹੇ ਆ, ਤੇ ਜਿਹੜੀ ਉਹ ਬਿਜ਼ਨਸ ਹੈ, ਬਿਜ਼ਨਸ ਦੀ ਉਹ ਕਪੈਸਿਟੀ ਹੋਣੀ ਚਾਹੀਦੀ ਹੈ ਕਿ ਉਹਨੂੰ ਉਨੀ ਇਨਕਮ ਪ੍ਰੋਵਾਈਡ ਕਰ ਸਕਣ ਜੀ, ਉਨੀ ਸੈਲਰੀ ਦੇ ਸਕਣ।
ਤੇ ਤਸਮਾਨੀਆ ਨੂੰ ਜਿਹੜਾ ਡਾਮਾ ਬਾਰੇ ਕੀ ਇਹ ਕਹਿ ਰਿਹਾ, ਇਹਦੇ ਵੀ ਅਪਡੇਟ ਆ ਰਹੀਆਂ, ਤੇ ਦੂਜੀਆਂ ਸਟੇਟਾਂ ਨੂੰ ਵੀ ਪੂਰਨ ਡਾਮਾ ਬਣਾਉਣ ਦੀ ਕੋਈ ਹੈਗੀ?
ਹਾਂਜੀ, ਦੇਖੋ, ਇਸ ਟਾਈਮ ਤਸਮਾਨੀਆ ਕੋਲੇ ਕੋਈ ਵੀ ਡਾਮਾ ਦੀ ਪ੍ਰੋਵੀਜ਼ਨ ਨਹੀਂ ਹੈਗੀ, ਬਟ ਡਿਪਾਰਟਮੈਂਟ ਕੰਸੀਡਰ ਕਰ ਰਿਹਾ ਕਿ ਜਿਹੜਾ ਤਸਮਾਨੀਆ ਇਹਨੂੰ ਵੀ ਇਨ ਫਿਊਚਰ ਦੇ ਵਿੱਚ ਡਾਮਾ ਦੇ ਅੰਡਰ ਲੈ ਆਣਗੇ।
ਹੂੰ ਹੂੰ ਹੂੰ
let's see ਇਹਨਾਂ ਦੀ ਕਿਹੜੀਆਂ ਆਕੂਪੇਸ਼ਨਸ ਆਉਂਦੀਆਂ, ਕੀ ਰਿਕੁਆਇਰਮੈਂਟਸ ਦੇ ਨਾਲ ਡਾਮਾ ਦੇ ਅੰਦਰ ਲੈ ਕੇ ਆਣਗੇ ਜੀ।
ਚਲੋ, ਇਹ ਤਾਂ ਹੁਣ ਡਾਮਾ ਦੇ ਲੋਕ ਹੁਣ ਆਪੇ ਡਾਮਾ ਵਾਲੇ ਪਾਸੇ ਤੁਰਨਗੇ, ਤੇ ਜਿਹੜਾ ਤੋਰਨਾ ਵੀ ਚਾਹੁੰਦੀ ਹੈ ਸਰਕਾਰ, ਤੇ ਮਾੜਾ ਵੀ ਕੁਝ ਨਹੀਂ ਹੈ।
ਹਾਂਜੀ, ਡੈਫੀਨਿਟਲੀ।
ਤੁਹਾਨੂੰ ਪੰਜ ਬੈਂਡ ਨਾਲ 55 ਸਾਲ ਤੱਕ ਆਪਸ਼ਨ ਹੋਗੀ, ਬਸ ਸ਼ਰਤ ਕੀ ਹੈ, ਤੁਹਾਡਾ ਜੈਨੂਇਨ EMPLOYER ਹੋਵੇ।
ਹਾਂਜੀ, ਬਸ ਤੁਸੀਂ ਕੰਮ ਕਰਨਾ ਹੈ ਓਕੂਪੇਸ਼ਨ ਦੇ ਵਿੱਚ।
ਇਹ ਦੇਖਿਆ ਜਾਵੇ ਤਾਂ ਬੰਸਲ ਸਾਹਿਬ, ਇਹ ਹੱਕ 'ਚ ਤਾਂ ਲੋਕਾਂ ਦੇ ਵੀ ਜਾਂਦੀ ਆ। ਹੁਣ ਸਾਨੂੰ ਕੋਈ ਮਿਸਯੂਜ਼ ਤਾਂ ਨਹੀਂ ਕਰੂਗਾ, ਕੋਈ 50,000 60,000 ਲੈ ਕੇ ਨਹੀਂ ਪਾਊਗਾ, ਤੁਹਾਨੂੰ ਤਨਖਾਹ ਦੇ ਕੇ ਵੀਜ਼ਾ ਪਾਊਗਾ, ਤਾਂ ਕਿ ਇਹ ਤਾਂ ਤੁਹਾਡੇ ਹੱਕ ਦੀ ਹੈ ਗੱਲ, ਇਹਨੂੰ ਆਪਾਂ ਨੈਗੇਟਿਵ ਨਾ ਲਈਏ।
ਤਨਖਾਹ ਦੇ ਕੇ, ਐਗਜ਼ੈਕਟਲੀ ਜੀ।
ਪਰ ਹੁਣ ਜੇ ਆਪਾਂ ਜਿਹੜਾ ਨਵਾਂ ਜਿਹੜਾ ਹੁਣੇ ਰਾਊਂਡ ਹੋ ਕੇ ਹਟਿਆ 189 ਦਾ, ਇਹਦੇ ਬਾਰੇ ਗੱਲ ਕਰੀਏ, ਕਿਵੇਂ ਰਿਹਾ?
ਹਾਂਜੀ, ਬਹੁਤ ਵੱਡਾ ਰਾਊਂਡ ਸੀਗਾ ਜਿਹੜਾ 189 ਦਾ ਇਨਵੀਟੇਸ਼ਨ ਰਾਊਂਡ ਹੋਇਆ। ਇਹਦੇ ਵਿੱਚ ਜਿਹੜੇ ਮੈਜੋਰਿਟੀ ਇਨਵੀਟੇਸ਼ਨਸ ਆਏ ਸੀ ਜੀ, ਉਹ ਕੰਸਟਰਕਸ਼ਨ, ਹੈਲਥ ਸੈਕਟਰ, ਇੰਜੀਨੀਅਰਸ ਤੇ ਐਜੂਕੇਸ਼ਨ ਸੈਕਟਰ ਦੇ ਵਿੱਚ ਵਧੀਆ ਇਨਵਾਈਟ ਦਿੱਤਾ ਜੀ ਡਿਪਾਰਟਮੈਂਟ ਨੇ, 65 ਤੋਂ ਲੈ ਕੇ 80 85 ਪੁਆਇੰਟਸ ਤੱਕ ਵਧੀਆ ਇਨਵੀਟੇਸ਼ਨ ਆਏ।
ਸੋ ਧੜਾ ਧੜ ਜਾਣੀ ਕਿ ਇਨਵਾਈਟ ਆ ਗਏ ਆ। ਤੇ ਜਿਹੜੀ ਕਿਹੜੇ ਮੇਨ ਆਕੂਪੈਂਸ ਵੀ ਅਸੀਂ ਇਹੀ ਰੱਖਿਆ ਇਹਨਾਂ ਨੇ, ਟੈਕਨੀਕਲ ਤੇ ਹੈਲਥ?
ਹਾਂਜੀ, ਜਿਹੜੀ ਮੇਨ ਓਕੂਪੇਸ਼ਨ ਸੀਗੀਆਂ ਉਹ ਸੀਗੀਆਂ ਜਿੱਦਾਂ ਕਿ ਪੇਂਟਰ, ਕਾਰਪੈਂਟਰ, ਟਾਇਲਰ, ਬ੍ਰਿਕਲੇਅਰ ਹੋ ਗਏ ਜੀ। ਇੰਜੀਨੀਅਰਿੰਗ ਦੇ ਵਿੱਚ ਬਹੁਤ ਲਿਮਟਿਡ ਆਕੂਪੇਸ਼ਨਸ ਨੂੰ ਇਨਵਾਈਟ ਆਇਆ, ਜਿੱਦਾਂ ਕਿ ਸਟਰਕਚਰਲ ਇੰਜੀਨੀਅਰਿੰਗ ਨੂੰ ਇਨਵਾਈਟ ਆਇਆ ਜੀ ਐਂਡ ਕੈਮੀਕਲ ਇੰਜੀਨੀਅਰਸ ਨੂੰ ਇਨਵਾਈਟ ਆਇਆ। ਹੈਲਥ ਸੈਕਟਰ ਦੇ ਵਿੱਚ ਆਰਐਨਸ ਹੋ ਗਏ, ਇਸ ਤੋਂ ਇਲਾਵਾ ਰਜਿਸਟਰ ਨਰਸ ਤੋਂ ਇਲਾਵਾ ਫਿਜ਼ੀਓਥੈਰੇਪਿਸਟ, ਡਾਕਟਰਸ, ਇਹਨਾਂ ਓਕੂਪੇਸ਼ਨ ਨੂੰ 189 ਦੇ ਇਨਵੀਟੇਸ਼ਨਸ ਆਏ ਜੀ।
ਸੋ ਜਿਹੜਾ ਇਹਦੇ ਵਿੱਚ ਵੀ ਇੱਕ ਸੀਗਾ ਈਐਨ ਦੇ ਮਾਮਲੇ 'ਚ ਬੜੀ ਲੋਕਾਂ ਦੀ ਸੀ, ਉਹਨਾਂ ਨੂੰ ਮਿਲੇ ਕੁਝ?
EN 189 ਵਾਸਤੇ ਐਲੀਜੀਬਲ ਨਹੀਂ ਹੈਗੀ ਜੀ। EN ਵਾਲਿਆਂ ਨੂੰ ਸਿਰਫ 190 ਤੇ 491 ਵੀਜ਼ਾ ਵਾਸਤੇ ਵੇਟ ਕਰਨਾ ਪੈਂਦਾ।
ਤੇ ਜੇ ਹੁਣ ਪਿਛਲੇ ਰਾਊਂਡ ਨੂੰ ਹੁਣ ਵਾਲੇ ਰਾਊਂਡ ਨਾਲ ਕੰਪੇਅਰ ਕਰਦੇ ਹਾਂ ਤਾਂ ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਜੇ ਆਪਾਂ ਪਿਛਲੇ ਰਾਊਂਡ ਇਸ ਰਾਊਂਡ ਨਾਲ ਕੰਪੇਅਰ ਕਰਦੇ ਹਾਂ, ਕੰਪਲੀਟਲੀ ਸਿਮਿਲਰ ਜਿਹਾ ਰਾਊਂਡ ਸੀਗਾ, ਕੋਈ ਜ਼ਿਆਦਾ ਡਿਫਰੈਂਸ ਨਹੀਂ ਸੀਗਾ। ਪਿਛਲੇ ਰਾਊਂਡ ਦੇ ਵਿੱਚ ਵੀ ਇਹਨਾਂ ਨੇ ਕੰਸਟਰਕਸ਼ਨ ਨੂੰ ਪ੍ਰਾਇੋਰਟੀ ਤੇ ਰੱਖਿਆ ਸੀ ਤੇ ਇਸ ਰਾਊਂਡ ਦੇ ਵਿੱਚ ਵੀ ਇਹਨਾਂ ਨੇ ਕੰਸਟਰਕਸ਼ਨ ਨੂੰ ਹੀ ਪ੍ਰਾਇੋਰਟੀ ਤੇ ਰੱਖਿਆ, ਬਟ ਇਸ ਰਾਊਂਡ ਦੇ ਵਿੱਚ ਇਹਨਾਂ ਨੇ ਜਿਹੜਾ ਪੇਂਟਰ ਦੀ ਓਕੂਪੇਸ਼ਨ ਸੀ ਉਹਨੂੰ ਇਨਸਟੈਡ ਆਫ 70 75 ਪੁਆਇੰਟਸ ਤੇ ਇਨਵਾਈਟ ਦਿੱਤਾ ਹੈ। ਅਦਰ ਦੈਨ that, ਹੋਰ ਜੇ ਆਪਾਂ ਕਈ ਓਕੂਪੇਸ਼ਨ ਦੀ ਗੱਲ ਕਰੀਏ, ਜਿੱਦਾਂ ਕਿ ਐਜੂਕੇਸ਼ਨ ਸੈਕਟਰ ਲਗਾ ਲਓ ਜਾਂ ਫਿਰ ਰਜਿਸਟਰ ਨਰਸ ਲਗਾ ਲਓ, ਪਿਛਲੇ ਰਾਊਂਡ ਦੇ ਵਿੱਚ ਰਜਿਸਟਰ ਨਰਸ ਨੂੰ 80 ਪੁਆਇੰਟਸ ਤੇ ਇਨਵਾਈਟ ਆਇਆ ਸੀ, ਬਟ ਇਸ ਰਾਊਂਡ ਦੇ ਵਿੱਚ ਇਹਨਾਂ ਨੇ 75 ਤੇ ਵੀ ਕਈ ਬੱਚਿਆਂ ਨੂੰ ਆਰਐਨ ਨੂੰ ਇਨਵਾਈਟ ਭੇਜਿਆ ਜੀ 189 ਦਾ।
ਓਕੇ, ਸੋ ਜਿੱਥੇ ਲੋੜ ਆ ਉੱਥੇ ਤਾਂ ਇਹ ਵੀ ਪਿੱਛੇ ਹਟ ਜਾਂਦੇ ਆ ਇੱਕ ਅੱਧਾ ਸਟੈਪ। ਸੋ ਕਿਹੜਾ ਆਕੂਪੈਂਸੀ ਹੈ ਜਿਹੜੀ ਨੂੰ ਝਟਕਾ ਲੱਗਿਆ?
ਜਿਹੜਾ ਸਭ ਤੋਂ ਜ਼ਿਆਦਾ ਆਪਾਂ ਦੇਖੀਏ ਕਿ ਕਿਹੜੀ ਓਕੂਪੇਸ਼ਨ ਅਸੀਂ ਐਕਸਪੈਕਟ ਕਰ ਰਹੇ ਸੀ ਕਿ ਇਸ ਇਨਵੀਟੇਸ਼ਨ ਰਾਊਂਡ ਦੇ ਵਿੱਚ ਇਨਵਾਈਟ ਆ ਸਕਦੇ ਆ, ਉਹ ਸੀ IT sector. But ਕਿਉਂਕਿ IT sector ਦੇ ਉੱਤੇ ਸਾਡੇ ਕੋਲ ਬਹੁਤ ਐਪਲੀਕੈਂਟ ਸੀਗਾ ਜਿਹੜਾ ਕੋਈ 85, 90, 95 ਪੁਆਇੰਟਸ ਤੱਕ ਵੇਟ ਕਰ ਰਿਹਾ ਸੀਗਾ ਕਿ ਉਹਨਾਂ ਨੂੰ 189 ਦਾ ਇਨਵਾਈਟ ਆਵੇ, ਬਟ ਇਹਨਾਂ ਨੇ ਇਸ ਰਾਊਂਡ ਦੇ ਵਿੱਚ ਵੀ IT ਨੂੰ ਕੋਈ ਵੀ ਇਨਵਾਈਟ ਨਹੀਂ ਦਿੱਤਾ, ਜੋ ਕਿ ਇੱਕ ਬਹੁਤ ਵੱਡਾ ਝਟਕਾ ਸੀਗਾ IT occupation ਵਾਲੇ ਵਾਸਤੇ।
ਤੇ ਫਿਊਚਰ ਆਪਾਂ IT ਕਹਿ ਦਿੰਦੇ ਆ।
ਹਾਂਜੀ, ਫਿਊਚਰ IT ਕਹਿੰਦੇ, ਦੇਖੋ ਆਊਟਸੋਰਸਿੰਗ ਹੋ ਰਹੀ ਹੈ IT ਦੀ, ਇਸ ਕਰਕੇ IT ਨੂੰ ਜ਼ਿਆਦਾ ਪ੍ਰੈਫਰੈਂਸ ਨਹੀਂ ਦੇ ਰਹੇ ਇਨਵਾਈਟ
ਇਹ ਬਾਹਰੋਂ ਕਰਵਾਈ ਜਾਂਦੇ ਆ, ਇੱਥੇ ਉਹਨਾਂ ਨੂੰ ਮਹਿੰਗੀ ਪੈਂਦੀ ਆ। ਵੀ ਬੜੀ ਹੈਰਾਨੀ ਦੀ ਗੱਲ ਆ। ਤੇ ਜੇਕਰ ਹੁਣ ਆਪਾਂ ਵੀ ਜਿਹੜਾ ਅਗਲਾ ਰਾਊਂਡ ਦੀ ਗੱਲ ਕਰੀਏ 189 ਦਾ ਸਪੈਸ਼ਲੀ, ਇਹ ਕਦੋਂ ਕਦੀ ਹੁਣ ਆਸ ਆ?
ਦੇਖੋ ਜੀ, ਜੋ ਡਿਪਾਰਟਮੈਂਟ ਨੇ ਅਨਾਉਂਸ ਕੀਤਾ ਸੀ ਉਹ ਉਦਾਂ ਹੀ ਚੱਲ ਰਹੇ ਨੇ ਇਸ ਫਾਈਨੈਂਸ਼ੀਅਲ ਈਅਰ ਦੇ ਵਿੱਚ। ਤਾਂ ਡਿਪਾਰਟਮੈਂਟ ਨੇ ਕਿਹਾ ਸੀ ਕਿ ਜਿਹੜਾ ਇਨਵੀਟੇਸ਼ਨ ਰਾਊਂਡ ਹੈ 189 ਦਾ, ਉਹ ਕੁਆਟਰਲੀ ਬੇਸਿਸ ਤੇ ਕਰਨਾ ਸਟਾਰਟ ਕਰਨਗੇ। ਤਾਂ ਹੁਣ ਆਪਾਂ ਐਕਸਪੈਕਟ ਕਰ ਸਕਦੇ ਹਾਂ ਕਿ ਜਿਹੜਾ ਨੈਕਸਟ ਇਨਵੀਟੇਸ਼ਨ ਰਾਊਂਡ ਹੋਊਗਾ ਉਹ ਫੈਬ ਦੇ ਵਿੱਚ ਹੋਊਗਾ।
ਹੂੰ ਹੂੰ
ਤਾਂ ਜਿਹੜੇ ਵੀ ਐਪਲੀਕੈਂਟ 189 ਦੀ ਕੈਟਾਗਰੀ ਦੇ ਵਿੱਚ ਆਪਣੇ ਆਪ ਨੂੰ ਅਪਲਾਈ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਆਪਣੀ EOIs up to date ਰੱਖਣੀਆਂ ਚਾਹੀਦੀਆਂ ਨੇ ਤੇ ਜੇਕਰ ਉਹਨਾਂ ਕੋਲ ਸਕਿੱਲ ਅਸੈਸਮੈਂਟ ਆ ਗਈ ਹੈ ਤਾਂ ਉਹਨਾਂ ਨੂੰ ਹੁਣੀ ਆਪਣੀ EOI ਕਿਊ ਦੇ ਵਿੱਚ ਰੱਖ ਦੇਣੀ ਚਾਹੀਦੀ ਹੈ, ਸੋ that ਕਿ ਜਿਹੜੀ ਉਹਨਾਂ ਦੀ EOI ਹੈ ਉਹ ਥੋੜੀ ਪੁਰਾਣੀ ਹੋ ਜਾਏ, ਕਿਉਂਕਿ ਜਦੋਂ ਪੁਰਾਣੀ EOI ਹੁੰਦੀ ਹੈ ਉਹਨੂੰ ਉਹ ਪਹਿਲਾਂ ਪਿਕ ਕਰਦੇ ਨੇ ਇਨਵਾਈਟ
ਚਾਂਸ ਵੱਧ ਜਾਂਦੇ ਆ, ਉਹ ਪਹਿਲੇ ਆਓ ਪਹਿਲੇ ਪਾਓ ਦੀ ਕਹਾਣੀ ਹੋ ਗਈ ਆ।
ਹਾਂਜੀ।
ਹੁਣ ਜੇ 189 ਵਾਲਿਆਂ ਨੂੰ ਇਨਵੀਟੇਸ਼ਨ ਮਿਲ ਗਿਆ ਜਿਨ੍ਹਾਂ ਨੂੰ, ਉਹਨਾਂ ਦਾ ਹੁਣ ਅੱਗੇ PR path ਕੀ ਆ?
ਦੇਖੋ, ਇਨਵਾਈਟ ਆ ਗਿਆ ਜੀ ਉਹਨਾਂ ਨੂੰ, ਬਸ they just need to apply for a visa application. ਜੇਕਰ ਉਹਨਾਂ ਦੀ EOI ਦੇ ਵਿੱਚ ਜਿਹੜੇ ਉਹਨਾਂ ਨੇ ਪੁਆਇੰਟ ਕਲੇਮ ਕੀਤੇ ਸੀ ਉਹ ਜੈਨੂਇਨ ਨੇ ਤੇ ਉਹਨਾਂ ਕੋਲ ਸਾਰੇ ਡਾਕੂਮੈਂਟਸ ਹੈਗੇ ਆ ਕਿ ਜਿੰਨੇ ਪੁਆਇੰਟ ਕਲੇਮ ਕੀਤੇ ਸੀ ਉਹਨਾਂ ਨੂੰ ਉਹ ਮੀਟ ਕਰ ਸਕਦੇ ਆ, ਤਾਂ ਵੀਜ਼ਾ ਅਪਲਾਈ ਕਰ ਦੇਣਗੇ ਤੇ ਉਸ ਤੋਂ ਜਦੋਂ ਵੀਜ਼ਾ ਗ੍ਰਾਂਟ ਹੋ ਗਿਆ, they will be a permanent resident.
ਹੂੰ ਹੂੰ ਸੋ ਬਾਂਸਲ ਸਾਹਿਬ, ਇਹ ਸਟੇਟ ਤੇ ਫੈਡਰਲ ਦੋ ਬਰਾਬਰ ਚੱਲਦੀਆਂ।
ਹਾਂਜੀ।
ਹੁਣ ਜੇ ਫੈਡਰਲ ਨੇ 189 ਚ ਆ ਜਿਹੜੀਆਂ ਆਕੂਪੈਂਸ ਤੁਸੀਂ ਦੱਸੀਆਂ ਇਹਨਾਂ ਨੂੰ ਦਿੱਤਾ, ਤੇ ਕੀ ਇਹ ਫਿਰ ਸਟੇਟ ਵੀ ਇਸੇ ਚੀਜ਼ 'ਚ ਹੀ ਅੱਗੇ ਆਉਣਗੀਆਂ ਜਾਂ ਕਿਵੇਂ?
ਦੇਖੋ, ਲਾਸਟ ਜੇ ਆਪਾਂ ਲਾਸਟ ਸਾਲ ਦੀ ਗੱਲ ਕਰੀਏ, ਲਾਸਟ ਈਅਰ ਦੇ ਵਿੱਚ ਵੀ ਜਿਹੜੀ ਫੈਡਰਲ ਸੀ, ਇਹਨਾਂ ਨੇ 189 ਦੇ ਅਰਾਊਂਡ ਕੰਸਟਰਕਸ਼ਨ ਸੈਕਟਰ ਨੂੰ ਦਿੱਤੇ ਸੀਗੇ, ਬਟ ਸਟੇਟ ਨੇ ਮਿਕਸ ਆਕੂਪੇਸ਼ਨਸ ਚੱਕੀਆਂ ਸੀ। ਇਹ ਜ਼ਰੂਰੀ ਨਹੀਂ ਸੀਗਾ ਕਿ ਉਹਨਾਂ ਨੇ ਸਿਰਫ ਕੰਸਟਰਕਸ਼ਨ ਨੂੰ ਹੀ 491 ਜਾਂ 190 ਦੇ ਇਨਵਾਈਟ ਦਿੱਤੇ। ਤਾਂ ਇਸ ਸਾਲ 'ਚ ਵੀ ਆਪਾਂ ਐਕਸਪੈਕਟ ਕਰ ਸਕਦੇ ਹਾਂ ਕਿ ਉਹ ਵਾਈਡ ਆਕੂਪੇਸ਼ਨ ਨੂੰ ਹੀ ਪਿਕ ਕਰਨਗੇ, ਕਿਉਂਕਿ ਬਹੁਤ ਘੱਟ ਐਪਲੀਕੈਂਟ ਰਹਿ ਗਿਆ ਜਿਨ੍ਹਾਂ ਨੂੰ ਹੁਣ ਕੰਸਟਰਕਸ਼ਨ ਦੇ ਵਿੱਚ 190 ਜਾਂ 491 ਵੀਜ਼ਾ ਅਪਲਾਈ ਕਰਨ ਦੀ ਲੋੜ ਪਊਗੀ, ਕਿਉਂਕਿ 65 ਪੁਆਇੰਟ ਤੇ ਹੀ ਬੱਚਿਆਂ ਨੂੰ ਇਨਵਾਈਟ ਆ ਗਏ ਨੇ। ਤਾਂ ਸਿਰਫ ਉਹੀ ਬੱਚੇ ਬਚੇ ਨੇ ਜਿਨ੍ਹਾਂ ਦੇ 65 ਪੁਆਇੰਟਸ ਮੀਟ ਨਹੀਂ ਹੋ ਰਹੇ 189 ਵਾਸਤੇ ਕੰਸਟਰਕਸ਼ਨ ਸੈਕਟਰ ਦੇ ਵਿੱਚ, ਤਾਂ ਉਹੀ ਅਪਲਾਈ ਕਰਨਗੇ। ਤਾਂ ਡੈਫੀਨਿਟਲੀ ਅਦਰ ਆਕੂਪੇਸ਼ਨ ਜਿੱਦਾਂ ਕਿ ਸ਼ੈਫ, ਮੋਟਰ ਮਕੈਨਿਕ ਹੋ ਗਿਆ, IT sector ਹੋ ਗਿਆ ਜੀ, ਇੰਜੀਨੀਅਰਿੰਗ ਹੋ ਗਈ, ਐਜੂਕੇਸ਼ਨ ਸੈਕਟਰ ਹੋ ਗਿਆ, ਤਾਂ ਇਹਨਾਂ ਨੂੰ ਆਪਾਂ ਐਕਸਪੈਕਟ ਕਰ ਸਕਦੇ ਹਾਂ ਕਿ ਜਲਦੀ 491 ਜਾਂ 190 ਦੀ ਇਨਵਾਈਟ ਆਣ।
ਤੇ 491 ਤੇ ਜੇ 190 ਦੀਆਂ ਗੱਲਾਂ ਕਰੀਏ ਤਾਂ ਇਹ ਕਦੋਂ ਤੇ ਸਟੇਟ ਕਦੋਂ ਕਰ ਰਹੇ ਆ ਤੇ ਸਾਰੇ ਹੀ ਕਰ ਰਹੇ ਆ?
ਅਸੀਂ ਦੇਖੋ, ਦੋ ਸਟੇਟਸ ਲਵੇ ਫੁੱਲ ਐਲੋਕੇਸ਼ਨ ਰਿਸੀਵ ਹੋ ਗਈ ਹੈ। ਮੋਰ ਲਾਈਕਲੀ ਆਉਣ ਵਾਲੇ ਵੀਕ ਜਾਂ ਇੱਕ ਦੋ ਵੀਕ ਦੇ ਵਿੱਚ ਵਿੱਚ ਸਾਰੀ ਸਟੇਟਸ ਨੂੰ ਫੁੱਲ ਐਲੋਕੇਸ਼ਨ ਰਿਸੀਵ ਹੋ ਜਾਊਗੀ ਤੇ ਉਹ ਓਪਨ ਹੋ ਜਾਣਗੀਆਂ ਤੇ ਇਨਵਾਈਟ ਦੇਣੇ ਸਟਾਰਟ ਕਰ ਦੇਣਗੀਆਂ ਜੀ।
ਤੇ ਇਹ ਉਮੀਦ ਆ ਵੀ ਜਾਨੂੰ ਕਿ 2 ਕੁ ਵੀਕਾਂ ਦੇ ਵਿੱਚ ਸਾਰੀਆਂ ਇਨਵੀਟੇਸ਼ਨ ਵਾਸਤੇ ਬੁਲਾ ਲੈਣੇ।
ਹਾਂਜੀ, ਦੇਖੋ, ਆਹ ਸਾਲ ਆਲਮੋਸਟ ਅਬਾਊਟ ਟੂ ਗੋ ਹੈ ਜੀ, ਲਾਈਕ ਇਹ ਇਸ ਫਾਈਨੈਂਸ਼ੀਅਲ ਈਅਰ ਦੇ ਆਲਰੇਡੀ 5 ਮਹੀਨੇ ਜਾ ਚੁੱਕੇ ਨੇ, ਤਾਂ ਹੁਣ ਇਹ ਟਾਈਮ ਹੈ ਕਿ ਸਟੇਟਸ ਨੂੰ ਫੁੱਲ ਐਲੋਕੇਸ਼ਨ ਦੇ ਦੇਣੀ ਚਾਹੀਦੀ ਹੈ ਤੇ they should open and start inviting their candidates ਜੀ।
ਕਿਉਂਕਿ ਹੁਣ ਛੁੱਟੀਆਂ ਆ ਜਾਣੀਆਂ। ਤੇ ਹਸਪਿਟੈਲਿਟੀ ਵਾਲੇ ਕੀ ਕਰਨ ਹੁਣ?
ਹਸਪਿਟੈਲਿਟੀ ਵਾਲਿਆਂ ਵਾਸਤੇ ਬਹੁਤ ਮੁਸ਼ਕਿਲ ਚੱਲ ਰਿਹਾ ਜੀ ਇਹ ਟਾਈਮ, ਬਟ ਜਿਹੜੇ ਵੀ ਐਪਲੀਕੈਂਟ ਹਸਪਿਟੈਲਿਟੀ ਸੈਕਟਰ ਦੇ ਵਿੱਚ ਕੰਮ ਕਰ ਰਹੇ ਨੇ, ਜੇਕਰ ਉਹਨਾਂ ਦੇ ਹਾਈ ਪੁਆਇੰਟਸ ਨੇ ਤਾਂ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਕਿਹੜੀ ਸਟੇਟ ਹਸਪਿਟੈਲਿਟੀ ਨੂੰ ਪ੍ਰੈਫਰੈਂਸ ਦੇ ਰਹੀ ਹੈ ਤੇ ਕਿਹੜੀ ਸਟੇਟ ਜ਼ਿਆਦਾ ਇਨਵਾਈਟ ਦੇ ਰਹੀ ਹੈ।
ਹੂੰ ਹੂੰ
ਤਾਂ ਉਹਦੇ ਵਿੱਚ ਜਿੱਦਾਂ ਕਿ ਵੈਸਟਰਨ ਆਸਟ੍ਰੇਲੀਆ ਹੋ ਗਈ ਜੀ, ਵੈਸਟਰਨ ਆਸਟ੍ਰੇਲੀਆ ਕਾਫੀ ਇਨਵਾਈਟ ਦੇ ਰਹੀ ਹੈ, ਸ਼ੈਫ ਤੇ ਕੁੱਕ ਹੋ ਗਿਆ, ਰੈਸਟੋਰੈਂਟ ਮੈਨੇਜਰ ਹੋ ਗਿਆ।
ਹੂੰ
ਸੇਮ ਤਸਮਾਨੀਆ ਵੀ ਇਨਵਾਈਟ ਦੇ ਰਹੀ ਹੈ। ਵਿਕਟੋਰੀਆ ਦਿੰਦੀ ਹੈ ਇਨਵਾਈਟ ਹਸਪਿਟੈਲਿਟੀ ਦੇ ਵਿੱਚ, ਪਰ ਉਹਨਾਂ ਦੀ ਰਿਕੁਆਇਰਮੈਂਟਸ ਕਾਫੀ ਹਾਈ ਨੇ। ਉਹ 8 ਈਚ ਮੰਗਦੇ ਆ, ਤੁਹਾਡੇ ਪਾਰਟਨਰ ਨੂੰ ਸਕਿਲਡ ਮੰਗਦੇ ਨੇ ਕਿ ਤੁਹਾਡਾ ਪਾਰਟਨਰ ਸਕਿਲਡ ਹੋਣਾ ਚਾਹੀਦਾ, ਤਾਂ ਹੀ ਉਹ 491 ਦਾ ਇਨਵਾਈਟ ਦੇ ਰਹੇ ਨੇ ਜੀ।
ਹੂੰ ਕਿਸੇ ਜ਼ਮਾਨਾ ਸੀ ਕੁੱਕਰੀ ਐਂ ਸੀ, ਚੁਟਕੀ ਸੀ,
ਹਾਂਜੀ, ਪਹਿਲਾਂ ਇਹ ਸੀਗਾ ਕਿ ਜਿਹਨੇ ਸ਼ੈਫ ਪੜ੍ਹ ਲਿਆ ਉਹਨੂੰ ਬਹੁਤ ਸੌਖਾ ਇਨਵਾਈਟ ਆ ਜਾਂਦਾ ਸੀਗਾ ਜੀ।
ਬਸ ਸਿੱਧਾ ਹੀ PR ਸੀ ਉਹ।
ਹੁਣ ਰਸ਼ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਜਦੋਂ ਆਪਾਂ ਕੰਪੇਅਰ ਕਰਦੇ ਹਾਂ ਕਿ ਕਿੰਨੇ ਐਪਲੀਕੈਂਟ ਸ਼ੈਫ 'ਚ ਵੇਟ ਕਰ ਰਿਹਾ ਜਾਂ ਕਿੰਨਾ ਐਪਲੀਕੈਂਟ ਸਪੋਜ਼ ਕਰੋ ਟਾਈਲਿੰਗ ਦੇ ਵਿੱਚ ਵੇਟ ਕਰ ਰਿਹਾ, ਬਹੁਤ ਵੱਡਾ ਡਿਫਰੈਂਸ ਹੈ।
ਹੂੰ
ਕਾਰਪੈਂਟਰੀ, ਸੌਰੀ, ਟਾਈਲਿੰਗ ਦੇ ਵਿੱਚ ਟੋਟਲ ਲਗਾ ਲਓ ਇਸ ਟਾਈਮ ਸਿਰਫ 75 ਤੋਂ ਲੈ ਕੇ 80 ਐਪਲੀਕੈਂਟਸ ਨੇ EOI apply ਕੀਤੀ ਹੋਈ ਹੈ ਐਂਡ ਸ਼ੈਫ ਦੇ ਵਿੱਚ ਅਰਾਊਂਡ 12,000 EOI ਲੱਗੀ ਹੋਈ ਹੈ ਜੀ। ਤਾਂ ਇੰਨਾ ਮੇਜਰ ਡਿਫਰੈਂਸ ਹੈ ਜੀ।
ਹੂੰ ਇਹ ਵੱਡੀ ਗੱਲ ਹੈ। ਤੇ ਆਟੋਮੋਟਿਵ ਦੇ ਵਿੱਚ ਵੀ ਕਾਫੀ ਚਿਰ ਤੋਂ ਇਹ ਜਿੰਨੇ ਵੀ ਲੋਕ ਆ 2-3 ਸਾਲਾਂ ਤੋਂ ਚੰਗੇ ਦਿਨਾਂ ਦੀ ਆਸ 'ਚ ਬੈਠੇ ਆ, ਇਹਨਾਂ ਦਾ ਕੀ ਬਣਨਾ?
ਹਾਂਜੀ, ਦੇਖੋ, ਆਟੋਮੋਟਿਵ ਸਾਊਥ ਆਸਟ੍ਰੇਲੀਆ ਦੇ ਵਿੱਚ ਬਹੁਤ ਜ਼ਿਆਦਾ ਡਰਾਈ ਚੱਲ ਰਹੀ ਹੈ। ਸਾਊਥ ਆਸਟ੍ਰੇਲੀਆ ਆਟੋਮੋਟਿਵ ਨੂੰ ਜ਼ਿਆਦਾ ਇਨਵਾਈਟ ਨਹੀਂ ਦੇ ਰਹੀ, ਮਕੈਨਿਕਸ ਨੂੰ ਇਨਵਾਈਟ ਨਹੀਂ ਦੇ ਰਹੀ, ਬਟ ਹਮੇਸ਼ਾ ਹਰ ਸਾਲ ਜਿਹੜੀ NSW state ਹੈ, ਉਹ ਮੋਟਰ ਮਕੈਨਿਕਸ ਨੂੰ ਬਹੁਤ ਵਧੀਆ ਇਨਵੀਟੇਸ਼ਨ ਦਿੰਦੀ ਹੈ। NSW ਨੇ ਜਸਟ 2 ਵੀਕ ਪਹਿਲਾਂ ਵੀ ਇਨਵੀਟੇਸ਼ਨ ਰਾਊਂਡ ਕੀਤਾ ਸੀ ਐਂਡ ਉਹਨਾਂ ਨੇ ਮੋਟਰ ਮਕੈਨਿਕਸ ਨੂੰ 75 ਪੁਆਇੰਟ ਤੋਂ ਲੈ ਕੇ 90 95 ਤੱਕ 190 ਦੇ ਇਨਵਾਈਟ ਦਿੱਤੇ ਹੈ। ਜਿਹੜੀ NSW ਦੀ ਰਿਕੁਆਇਰਮੈਂਟ ਸੀ, ਉਹ ਵੀ ਕਾਫੀ ਈਜ਼ੀ ਸੀ। 190 ਵਾਸਤੇ ਜਾਂ ਤਾਂ ਐਪਲੀਕੈਂਟ ਲਾਸਟ 6 ਮਹੀਨਿਆਂ ਤੋਂ NSW ਦੇ ਵਿੱਚ ਰਹਿੰਦਾ ਹੋਣਾ ਚਾਹੀਦਾ ਸੀ ਜਾਂ ਆਪਦੀ ਓਕੂਪੇਸ਼ਨ ਦੇ ਵਿੱਚ ਕੰਮ ਕਰਦਾ ਹੋਣਾ ਚਾਹੀਦਾ ਸੀ। ਸੋ ਮੋਟਰ ਮਕੈਨਿਕ ਵਾਸਤੇ ਇੱਕ ਵਧੀਆ ਆਪਸ਼ਨ ਹੈਗਾ ਕਿ ਜਿਹੜੇ ਵੀ ਐਪਲੀਕੈਂਟ ਦੇ 75, 80 ਜਾਂ 85 ਪੁਆਇੰਟ ਨੇ ਜੀ, they should try to find a job in NSW as a mechanic, ਕਿਉਂਕਿ ਜਿੱਦਾਂ ਹੀ ਉਹ ਮੂਵ ਹੋ ਜਾਂਦੇ, ਸਟ੍ਰੇਟ ਵੇ ਐਲੀਜੀਬਲ ਨੇ and can get the 190 invitation.
ਉਹਨਾਂ ਨੂੰ ਵੇਟ ਨਹੀਂ ਕਰਨਾ ਚਾਹੀਦਾ, ਕਿਉਂਕਿ ਬਾਅਦ ਚ ਇਹ ਹਰ ਰੋਜ਼ ਇਹ ਮਸਲਾ ਜਿਹੜਾ ਦੂਰ ਹੀ ਹੁੰਦਾ ਜਾਂਦਾ।
ਹਾਂਜੀ, ਐਗਜ਼ੈਕਟਲੀ ਜੀ, ਕਿਉਂਕਿ ਜਦੋਂ ਅਸੀਂ NSW ਦੇ ਰਾਊਂਡ ਦੇਖਦੇ ਹਾਂ, ਆਹ ਇੱਕ ਰਾਊਂਡ ਮੋਟਰ ਮਕੈਨਿਕ ਵਾਸਤੇ ਜਦੋਂ ਸਟੇਟ ਓਪਨ ਹੁੰਦੀ ਉਦੋਂ ਕਰਦੇ ਆ, ਇੱਕ ਜਦੋਂ ਸਾਲ ਕਲੋਜ਼ ਹੋਣ ਵਾਲਾ ਹੁੰਦਾ ਉਦੋਂ ਵੀ ਉਹ ਮੋਟਰ ਮਕੈਨਿਕ ਨੂੰ ਬਹੁਤ ਵਧੀਆ ਇਨਵਾਈਟ ਦੇ ਕੇ ਜਾਂਦੇ ਨੇ ਜੀ।
ਸੋ ਜਿਹੜਾ ਇਹ ਆਪਾਂ ਵੀਜ਼ੇ ਦੀ ਗੱਲ ਕਰੀਏ EMPLOYER sponsorship ਦਾ, ਇਹ ਗਵਰਨਮੈਂਟ ਇਹਨੂੰ ਫਿਰ ਵੱਧ ਤਰਜੀਹ ਦੇ ਰਹੀ ਆ।
ਹਾਂਜੀ, ਡੈਫੀਨਿਟਲੀ EMPLOYER sponsor ਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ ਹੈਗਾ।
ਹੂੰ ਹੂੰ
ਈਵਨ ਦੋ ਇਹਨਾਂ ਨੇ ਜਿਹੜੀ ਟਿਸਮਿਟ ਦੀ ਰਿਕੁਆਇਰਮੈਂਟ ਹੈ, ਉਹ ਵੀ ਕਾਫੀ ਵਧਾ ਦਿੱਤੀ ਹੈ। ਥੋੜਾ ਟਾਈਮ ਪਹਿਲਾਂ ਜਿਹੜੀ ਟਿਸਮਿਟ ਦੀ ਰਿਕੁਆਇਰਮੈਂਟ ਸੀ ਜੀ, ਉਹ ਸੀ 73,150, ਹੁਣ ਜਿਹੜੀ ਉਹ ਵੱਧ ਕੇ 76,515 ਹੋ ਗਈ ਹੈ। ਤਾਂ ਕਿਤੇ ਨਾ ਕਿਤੇ ਇਹ ਚਾਹੁੰਦੇ ਨੇ ਕਿ ਜਿਹੜਾ ਤੁਹਾਡੇ ਕੋਲੇ ਵਰਕਰ ਕੰਮ ਕਰਦਾ, ਉਹਨੂੰ ਵਧੀਆ ਸੈਲਰੀ ਵੀ ਪ੍ਰੋਵਾਈਡ ਕੀਤੀ ਜਾਵੇ, ਸੋ that ਕਿ ਕੋਈ ਵੀ ਐਰਾ ਗੈਰਾ ਬਿਜ਼ਨਸ ਨਾ ਕਿਸੇ ਨੂੰ ਸਪਾਂਸਰ ਕਰੇ, ਜਿਹਦੇ ਕੋਲੇ ਜੈਨੂਅਨ ਨੀਡ ਹੋਵੇ ਉਹੀ ਸਪਾਂਸਰ ਕਰ ਪਵੇ।
ਹੂੰ ਹੂੰ ਉਹੀ ਕਰੇ। ਇਹ ਤਾਂ ਬਹੁਤ ਵਧੀਆ ਜਾਂਦੀ ਹੈ, ਜੇ ਸੋਚੀਏ ਤਾਂ ਬੱਚਿਆਂ ਦੇ ਹੱਕ 'ਚ ਜਾਂਦੀ ਹੈ ਵੀ 76,000 ਦਾ ਪੈਕੇਜ ਲੱਗਦਿਆਂ ਨੂੰ ਮਿਲਣਾ, ਜੇਕਰ ਤੁਸੀਂ ਜੈਨੂਅਨ
ਹਾਂਜੀ, ਕਿਉਂਕਿ 76,000 ਵੀ ਉਹ ਨਹੀਂ ਮਿਲੂਗਾ ਜਿਹੜਾ ਐਪਲੀਕੈਂਟ ਸਕਿਲਡ ਹੋਊਗਾ।
ਸਕਿਲਡ ਹੋਊਗਾ। ਤੇ ਇੱਥੇ ਮੈਂ ਅਕਸਰ ਬੱਚਿਆਂ ਨੂੰ ਕਹਿੰਦਾ ਹੁੰਦਾ ਜੀ, ਜੇ ਕੋਸ਼ਿਸ਼ ਕਰਿਆ ਕਰੋ ਆਪਣੇ ਕੰਮ 'ਚ ਸਕਿਲਡ ਹੋਇਆ ਕਰੋ, ਫਿਰ ਉਸ ਤੋਂ ਬਾਅਦ ਗਲੇ ਦੀ ਹੱਡੀ ਬਣ ਜਾਇਆ ਕਰੋ ਓਨਰ ਦੀ, ਉਹਨੂੰ ਐਦਾਂ ਲੱਗੇ ਵੀ ਇਸ ਬੱਚੇ ਬਿਨਾਂ ਮੈਨੂੰ ਸਰਨਾ ਨਹੀਂ, ਤੇ ਫਿਰ ਉਹ 76 ਕੀ ਉਦੋਂ ਵੱਧ ਵੀ ਦਿੰਦੇ ਆ ਤੇ ਤੁਹਾਨੂੰ PR ਵੀ ਲੈ ਕੇ ਦਿੰਦੇ ਆ। ਔਖਾ ਨਹੀਂ ਕੰਮ, ਔਖਾ ਉਦੋਂ ਹੀ ਆ ਜਦੋਂ ਅਸੀਂ ਆਪਦੀ ਲਾਈਨ 'ਚ ਲੇਟ ਚੜ੍ਹਦੇ ਆ ਜਾਂ ਅਸੀਂ ਪੈਸੇ ਨੂੰ ਤਰਜੀਹ ਦੇ ਕੇ ਹੋਰ ਕੰਮ ਕਰਦੇ ਰਹਿੰਦੇ ਆ, ਜਿਹੜਾ PR ਲਈ ਜ਼ਰੂਰੀ ਕੰਮ ਸੀ ਉਹ ਨਹੀਂ ਕਰਦੇ, ਇੱਥੇ ਆ ਕੇ ਮਾਰ ਪੈਂਦੀ ਆ। ਸੋ ਜਿਹੜਾ ਇਹ 482 ਵੀਜ਼ੇ ਦੀ ਜੇ ਗੱਲ ਕਰਦੇ ਆ ਆਪਾਂ, ਜਿਹਨੂੰ EMPLOYER sponsorship ਵੀ ਕਹਿ ਦਿੰਦੇ ਆ, ਇਹਦੇ 'ਚ ਫਿਰ ਕਿੰਨੀ ਬਾਉਂਡਿੰਗ ਹੁੰਦੀ ਹੈ ਜਾਂ ਬੰਦਿਸ਼ ਹੁੰਦੀ ਹੈ ਕਿੰਨੇ ਸਾਲਾਂ ਦੀ?
ਹਾਂਜੀ, ਦੇਖੋ ਜੀ, ਇੱਕ ਕੁਐਸਚਨ ਵਾਰ-ਵਾਰ ਸਾਡੇ ਤੋਂ ਪੁੱਛਿਆ ਜਾਂਦਾ ਕਿ ਕਈ ਬੱਚਿਆਂ ਨੂੰ ਇਹੀ ਡਰ ਹੁੰਦਾ ਹੈ ਕਿ ਸਾਡੇ ਕੋਲੇ ਆਲਰੇਡੀ 2 ਸਾਲ ਜਾਂ 2.5 ਸਾਲ ਦਾ ਐਕਸਪੀਰੀਅੰਸ ਹੋ ਚੁੱਕਿਆ ਹੈ, ਕਿ ਸਾਨੂੰ 482 ਅਪਲਾਈ ਕਰਨਾ ਚਾਹੀਦਾ ਹੈ?
ਹੂੰ
ਤਾਂ ਉਹਨਾਂ ਨੂੰ ਇਹ ਡਾਊਟ ਹੁੰਦਾ ਕਿ ਜੇਕਰ ਉਹਨਾਂ ਨੇ 482 ਵੀਜ਼ਾ ਅਪਲਾਈ ਕਰ ਲਿਆ ਤਾਂ ਉਸ ਤੋਂ ਬਾਅਦ ਉਹ 2 ਸਾਲ 186 ਵੀਜ਼ਾ ਅਪਲਾਈ ਨਹੀਂ ਕਰ ਪਾਣਗੇ।
ਹੂੰ ਹੂੰ
ਤਾਂ ਇਹੋ ਜਿਹੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ। ਜੇਕਰ ਤੁਹਾਡੀ ਜਿਹੜੀ ਓਕੂਪੇਸ਼ਨ ਹੈ ਉਹ MLTSSL ਜਾਂ CSL list ਦੇ ਵਿੱਚ ਹੈਗੀ ਹੈ ਤੇ ਉਹਦੇ ਵਿੱਚ 186 ਵੀਜ਼ਾ ਅਵੇਲੇਬਲ ਹੈਗਾ, ਜਦੋਂ ਵੀ ਤੁਹਾਡਾ 3 ਸਾਲ ਦਾ ਐਕਸਪੀਰੀਅੰਸ ਪੂਰਾ ਹੋ ਜਾਂਦਾ ਜੀ, ਐਪਲੀਕੈਂਟ ਚਾਹੇ ਉਹਦਾ 482 ਵੀਜ਼ਾ ਅੱਜ ਗ੍ਰਾਂਟ ਹੋਇਆ ਤਾਂ ਨੈਕਸਟ ਡੇ ਵੀ 186 ਵੀਜ਼ਾ ਅਪਲਾਈ ਕਰ ਸਕਦੇ ਹੋ, ਕੋਈ ਵੀ ਬੰਦਿਸ਼ ਨਹੀਂ ਹੈਗੀ।
ਹੂੰ ਹੂੰ
ਜੇਕਰ ਤੁਹਾਡਾ ਐਕਸਪੀਰੀਅੰਸ ਹੀ 3 ਸਾਲ ਦਾ ਨਹੀਂ ਹੋਇਆ ਤਾਂ ਜਿੰਨਾ ਟਾਈਮ ਤੁਹਾਡਾ 3 ਸਾਲ ਦਾ ਨਹੀਂ ਹੁੰਦਾ ਤਾਂ ਤੁਸੀਂ 186 ਅਪਲਾਈ ਨਹੀਂ ਕਰ ਸਕਦੇ, ਜਾਂ ਫਿਰ ਤੁਹਾਡਾ ਜੇ EMPLOYER agree ਨਹੀਂ ਹੈਗਾ ਜੀ ਹਜੇ।
ਉਹਨਾਂ ਚਿਰ ਤਾਂ ਫਾਈਨ। ਸੋ ਪੈਰਲਲ ਜਾਣੀ ਕਿ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ।
ਸੋ ਅਸੀਂ ਟਾਈਮ ਬਾਏ ਕਰਨ ਲਈ ਜੇ 482 ਲੈ ਲਿਆ ਤੇ ਇਸ ਦੌਰਾਨ ਅਸੀਂ 186 ਲਈ ਹੋ ਗਏ ਐਲੀਜੀਬਲ ਤਾਂ ਸਟ੍ਰੇਟ ਵੇ can.
ਸਟ੍ਰੇਟ ਵੇ can apply ਜੀ। ਹਾਂਜੀ, ਈਵਨ ਦੋ ਕਈ ਬੱਚੇ ਅਸੀਂ ਜਿੱਦਾਂ ਕਿ 482 ਅਪਲਾਈ ਕੀਤੇ ਹੋਏ ਸੀ ਐਂਡ ਹਜੇ ਵੀਜ਼ਾ ਗ੍ਰਾਂਟ ਨਹੀਂ ਹੋਇਆ ਸੀ, ਨਾ ਨੋਮੀਨੇਸ਼ਨ ਆਈ ਸੀ, ਉਦੋਂ ਹੀ ਉਹ 186 ਵਾਸਤੇ ਐਲੀਜੀਬਲ ਹੋ ਗਏ ਨੇ। We applied their 186 visa application ਜੀ, ਕੋਈ ਪੈਸੇ ਨਹੀਂ ਖਰਾਬ ਹੋਏ, ਕਿਉਂਕਿ ਜਿਹੜੇ 482 ਦੀ ਉਹਨਾਂ ਨੇ ਫੀਸਾਂ ਪੇ ਕੀਤੀਆਂ ਸੀ, ਉਹ ਵੀ ਵਿਡਰੋ ਕਰਨ ਤੋਂ ਬਾਅਦ ਡਿਪਾਰਟਮੈਂਟ ਤੋਂ ਰਿਫੰਡ ਆ ਗਈਆਂ ਨੇ ਜੀ।
ਸੋ ਕੋਈ ਰਿਸਕ ਤਾਂ ਹੈ ਹੀ ਨਹੀਂ ਕਿਸੇ ਕਿਸਮ ਦਾ।
ਨਾਲੇ ਟਾਈਮ ਬਾਏ ਹੋ ਜਾਂਦਾ।
ਸੋ ਤਕਰੀਬਨ ਰਲੇ ਮਿਲੇ ਜਿਹਾ ਹੁੰਗਾਰਾ ਅੱਜ ਦੇ ਇਸ ਪ੍ਰੋਗਰਾਮ 'ਚ ਦੇਖੀਏ।
ਹਾਂਜੀ
ਕਈਆਂ ਦੇ ਘਰੇ ਖੁਸ਼ੀ ਆ ਗਈ, ਲੱਡੂ ਵੰਡੇ ਗਏ ਤੇ ਕਈਆਂ ਦੇ ਆਉਣ ਦੀ ਆਸ ਬਣੀ ਆ। ਤੇ ਪਰ ਮੇਰੇ ਹਿਸਾਬ ਨਾਲ ਸਿੰਪਲ ਗੱਲਾਂ 'ਚ ਇਹ ਗੱਲ ਕਹੀਏ ਤਾਂ ਇੱਕ ਦਰੁਸਤ ਕੀਤਾ ਜਾ ਰਿਹਾ ਸਿਸਟਮ ਹੌਲੀ ਹੌਲੀ, ਬਸ ਇਹੀ ਆ, ਹੋਰ ਤਾਂ ਨਹੀਂ।
ਹਾਂਜੀ,
ਅੱਗੇ ਜਿਹੜਾ ਅੰਨ੍ਹਾ ਸਿਸਟਮ ਚੱਲਦਾ ਸੀ ਉਹ ਨਹੀਂ ਰਿਹਾ।
ਉਹ ਨਹੀਂ ਰਿਹਾ ਜੀ ਹੁਣ।
ਪਰ ਹੁਣ ਜੇ ਫਿਊਚਰ ਦੇਖੀਏ, ਫਿਊਚਰ ਦੇ ਵਿੱਚ ਤੁਸੀਂ ਕੀ ਰਿਕਮੈਂਡ ਕਰੋਗੇ? ਕਿਉਂਕਿ ਹਜੇ ਕਈ ਬੱਚੇ ਇਹੋ ਜਿਹੇ ਜਿਹੜੇ ਉਸ ਦਹਿਲੀਜ਼ ਤੇ ਖੜੇ ਆ, ਉਹਨਾਂ ਨੇ ਦੇਖਣਾ ਕਿੱਧਰ ਨੂੰ ਜਾਣਾ, ਕੋਈ ਰਾਹ ਦੱਸ ਦਿੰਦਾ, ਕੋਈ ਕੁਛ ਦੱਸ ਦਿੰਦਾ, ਪਰ ਤੁਹਾਡਾ ਜਿਹੜਾ ਇਸ ਲਾਈਨ ਦਾ ਐਕਸਪੀਰੀਅੰਸ ਕੀ ਕਹਿੰਦਾ ਵੀ ਕਿੱਧਰ ਨੂੰ ਜਾਣਾ ਚਾਹੀਦਾ?
ਹਾਂਜੀ, ਦੇਖੋ ਜੀ, ਜਿਹੜੇ ਆਉਣ ਵਾਲੇ 2 ਤੋਂ 3 ਸਾਲ ਨੇ, ਉਹ ਹਜੇ ਵੀ ਕੰਸਟਰਕਸ਼ਨ ਦੇ ਨੇ, ਕਿਉਂਕਿ ਜੋ ਡਿਮਾਂਡ ਹੈ ਇੱਥੇ, ਜਿੰਨੇ ਘਰ ਆ ਬਣਾਉਣਾ ਚਾਹੁੰਦੇ ਨੇ, ਉਹਦੇ ਅਕੋਰਡਿੰਗ ਆਉਣ ਵਾਲੇ 2 ਤੋਂ 3 ਸਾਲ ਹਜੇ ਵੀ ਕੰਸਟਰਕਸ਼ਨ ਦੇ ਹੋਣਾ ਲੱਗੇ ਨੇ। ਪਰ ਜੇਕਰ ਤੁਸੀਂ ਕੋਈ ਪ੍ਰੋਫੈਸ਼ਨਲ ਓਕੂਪੇਸ਼ਨਸ 'ਚ ਜਾਣਾ ਚਾਹੁੰਦੇ ਹੋ, ਤਾਂ ਜਿੱਦਾਂ ਕਿ ਸੋਸ਼ਲ ਵਰਕਰ ਹੋ ਗਿਆ, ਫਿਜ਼ੀਓਥੈਰੇਪਿਸਟ ਹੋ ਗਿਆ, ਜਾਂ ਫਿਰ ਸਟਰਕਚਰਲ ਇੰਜੀਨੀਅਰ ਹੋ ਗਿਆ, ਕੈਮੀਕਲ ਇੰਜੀਨੀਅਰ ਹੋ ਗਿਆ, ਤਾਂ ਇਹਨਾਂ ਓਕੂਪੇਸ਼ਨ ਦੀ ਡਿਮਾਂਡ ਵੀ ਕਾਫੀ ਹਾਈ ਹੈ ਜੀ।
ਚਲੋ ਜੀ, ਬਹੁਤ ਆਪਾਂ ਆਸ 'ਚ ਜ਼ਿੰਦਗੀ ਨਿਕਲਦੀ ਹੈ ਤੇ ਆਸ ਰੱਖਦੇ ਹਾਂ ਵੀ ਬਹੁਤ ਵਧੀਆ ਕੁਝ ਹੋਊਗਾ। ਪਰ ਮੈਂ ਬੱਚਿਆਂ ਨੂੰ ਬੇਨਤੀ ਕਰਨੀ ਚਾਹਾਂਗਾ ਵੀ ਘਬਰਾਇਆ ਨਾ ਕਰੋ। ਸਮਾਂ ਇੱਥੇ ਵਾਵਾਂ ਅਸੀਂ ਪਿਛਲੇ 20 ਸਾਲਾਂ 'ਚ ਬਹੁਤ ਵਗਦੀਆਂ ਦੇਖਦੇ ਹਾਂ। ਕਿਤੇ ਤੁਹਾਨੂੰ ਜਿਵੇਂ ਦੱਸਿਆ ਸ਼ੈਫ ਦੀ ਚਾਂਦੀ ਹੁੰਦੀ ਹੈ ਤੇ ਕਿਤੇ ਟਾਈਲਰ ਦੀ ਚਾਂਦੀ ਤੇ ਕਿਤੇ ਕਿਸੇ ਦੀ ਚਾਂਦੀ। ਸੋ ਇਹ ਸਮਾਂ ਹਰੇਕ ਤੇ ਆਉਂਦਾ। ਜੇ ਤੁਹਾਡਾ ਦਾਣਾ ਪਾਣੀ ਅਕਾਲ ਪੁਰਖ ਨੇ ਇੱਥੋਂ ਦਾ ਲਿਖਿਆ ਹੋਇਆ ਤੇ ਤੁਹਾਨੂੰ ਇੱਥੋਂ ਦੀ ਜਿਹੜੀ ਆਬੋ ਹਵਾ ਦੇ ਵਿੱਚ ਸਾਹ ਲੈਣੇ ਲਿਖਿਆ ਹੋਇਆ, ਤਾਂ ਤੁਹਾਨੂੰ ਕੋਈ ਨਹੀਂ ਬਾਹਰ ਭੇਜ ਸਕਦਾ। ਜੇ ਨਹੀਂ ਲਿਖਿਆ ਹੋਇਆ ਤਾਂ ਵੀ ਘਬਰਾਉਣ ਦੀ ਲੋੜ ਨਹੀਂ, ਹੋ ਸਕਦਾ ਤੁਹਾਡੇ ਲਈ ਉੱਥੇ ਜ਼ਿੰਦਗੀ ਹੋਰ ਵਧੀਆ ਤੇ ਚੰਗੀ ਸੁਖਾਲੀ ਉਡੀਕਦੀ ਹੋਵੇ। ਕਿਉਂਕਿ ਇੱਥੋਂ ਵੀ ਜੇ ਤੁਸੀਂ ਪੜ੍ਹ ਕੇ ਗਏ ਹੋ ਜਾਂ ਇੱਥੋਂ ਰੜ੍ਹ ਕੇ ਗਏ ਹੋ, ਸਮਝ ਲਓ ਟ੍ਰੇਨਿੰਗ ਲੈ ਕੇ ਗਏ ਹੋ, ਸੋ ਇਹ ਟ੍ਰੇਨਿੰਗ ਨੂੰ ਵੀ ਤੁਸੀਂ ਉੱਥੇ ਜਾ ਕੇ ਬਣਾ ਲਓਗੇ।
ਟ੍ਰੇਨਿੰਗ ਲੈ ਕੇ ਗਏ। ਹਾਂਜੀ
ਸੋ ਇਸ ਕਰਕੇ ਇਹ ਕੋਈ ਦੁਨੀਆ ਦਾ ਅੰਤ ਨਹੀਂ ਹੈ। ਜੇ ਆਸਟ੍ਰੇਲੀਆ ਦਾ ਵੀਜ਼ਾ ਨਹੀਂ ਲੱਗਿਆ ਤਾਂ ਦੁਨੀਆ ਦਾ ਮੁੱਕ, ਪਰ ਜੇ ਲੱਗ ਜੇ, ਹਾਂ ਸੋਹਣਾ ਕੰਟਰੀ ਹੈ ਜੀ, ਵਧੀਆ ਮੁਲਕ ਆ।
ਹਾਂਜੀ, ਡੈਫੀਨਿਟ
ਮੈਂ ਅੱਗੇ ਬਾਂਸਲ ਸਾਹਿਬ ਇੱਕ ਗੱਲ ਨਾਲ ਹੀ ਇੱਥੇ ਨਿਬੇੜਨਾ ਚਾਹਾਂਗਾ।
ਸੇਫ ਕੰਟਰੀ ਹੈ ਜੀ।
ਮੇਰੀ ਪਿਛਲੇ ਵੀਕ ਨਿਗਾਹ ਪਈ, ਮੇਰੇ ਵਾਈਫ ਦਾ ਪਾਸਪੋਰਟ 6 ਮਹੀਨਿਆਂ ਤੋਂ ਘੱਟ ਰਹਿ ਗਿਆ ਤੇ ਮੈਨੂੰ ਇਹ ਲੱਗਿਆ ਵੀ ਕਦੋਂ ਵੀ ਬੰਦੇ ਨੂੰ ਤਾਂ ਟੂਰ ਵਿਜ਼ਿਟ ਕਰਨੀ ਪੈ ਸਕਦੀ ਹੈ ਤੇ 6 ਮਹੀਨਿਆਂ ਤੋਂ ਘੱਟ ਤੁਸੀਂ ਵਿਜ਼ਿਟ ਨਹੀਂ ਕਰ, ਟਰੈਵਲ ਨਹੀਂ ਕਰ ਸਕਦੇ।
ਹੂੰ ਹੂੰ ਟਰੈਵਲ ਕਰਨਾ ਪੈਸਾ। ਹੂੰ ਹੂੰ ਹੂੰ
ਮੈਂ ਉਦੋਂ ਹੀ ਸੋਚਿਆ, ਮੈਂ ਕਿਹਾ ਚਲੋ ਆਪਾਂ ਅੱਜ ਪਾਸਪੋਰਟ ਅਪਲਾਈ ਕਰੀਏ, ਤੇ ਮੇਰੇ ਦਿਮਾਗ 'ਚ ਇਹੀ ਸੀ ਵੀ 6 ਤੋਂ 8 ਹਫ਼ਤੇ, ਕਿਉਂਕਿ ਆਪਾਂ ਉਧਰੋਂ ਇੰਡੀਆ ਤੋਂ ਦੇਖਦੇ ਹਾਂ ਤਾਂ ਉਦੋਂ 6 ਮਹੀਨੇ ਆ, ਮਹੀਨੇ ਹੋ ਜਾਂਦੇ ਆ।
ਹੂੰ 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 6 ਤੋਂ
ਤਾਂ ਮੈਂ ਕਿਹਾ 6 ਤੋਂ 8 ਹਫ਼ਤੇ ਲੱਗਣਗੇ, ਚਲੋ ਆਪਾਂ ਅਪਲਾਈ ਕਰ ਦਈਏ, ਕੋਈ ਨਾ ਕੀ ਹਰਜ ਆ। ਤੁਸੀਂ ਹੈਰਾਨ ਹੋਵੋਗੇ, 6ਵੇਂ ਦਿਨ ਪਾਸਪੋਰਟ ਘਰੇ ਆ ਗਿਆ।
ਪਾਸਪੋਰਟ ਕਰਿਆ।
ਸੋ ਇਹ ਚੰਗੇ ਮੁਲਕ ਦੇ ਤੇ ਇਹਨਾਂ ਕਰਕੇ ਅਸੀਂ ਜਿਹੜੇ ਵੀਜ਼ੇ ਲਈ ਪਾਪੜ ਵੇਲਦੇ ਹਾਂ ਜਾਂ ਅਸੀਂ ਕੋਸ਼ਿਸ਼ਾਂ ਕਰਦੇ ਹਾਂ ਵੀ ਇੱਥੋਂ ਦਾ ਵੀਜ਼ਾ ਮਿਲ ਜੇ, ਕਿਸੇ ਦਫ਼ਤਰਾਂ 'ਚ ਨਹੀਂ ਧੱਕੇ ਖਾਣ ਜਾਣਾ ਪਿਆ, ਕਿਸੇ ਦੀ ਮਿੰਨਤ ਨਹੀਂ ਕੱਢਣੀ ਪਈ, ਕਿਸੇ ਨੂੰ ਕੁਝ ਵੀ ਨਹੀਂ ਕਰਨਾ ਪਿਆ।
ਹਾਂਜੀ, ਧੱਕੇ ਖਾਣੇ ਪੈਂਦੇ ਜੀ,
ਪੋਸਟ ਆਫਿਸ 'ਚ ਗਏ, ਰੀਨਿਊਏਬਲ ਫਾਰਮ ਇੱਕ ਭਰਿਆ, ਉਹਨਾਂ ਨੇ ਇੱਕ ਫੋਟੋ ਖਿੱਚੀ ਤੇ ਸਾਥੋਂ ਪੈਸੇ ਲਏ, ਫੀਸ ਲਏ, ਤੇ ਕੱਲ ਘਰੇ ਮੈਸੇਜ ਆ ਗਿਆ ਵੀ ਤੁਹਾਡਾ ਪਾਸਪੋਰਟ ਆ ਗਿਆ ਜੀ, ਆ ਲਓ ਸਾਈਨ ਕਰੋ ਤੇ ਰੱਖੋ।
ਲੀਗਲ ਵੇ ਨਾਲ ਚੱਲਣਾ ਪੈਂਦਾ ਬਸ। ਇਹੀ ਫਾਇਦਾ ਜੀ ਇੱਥੇ ਦਾ।
ਸੋ ਇਸ ਮੁਲਕ ਦਾ ਬਸ ਆਹੀ ਕੁਝ ਫਾਇਦਾ। ਤੇ ਉਹ ਬਹੁਤ ਵਧੀਆ ਲੱਗਿਆ ਜੀ ਅੱਜ ਬਾਂਸਲ ਸਾਹਿਬ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਬਹੁਤ ਸਾਰੀਆਂ ਅਪਡੇਟਸ ਲੈ ਕੇ। ਇਹ ਅਪਡੇਟਸ ਆਪਾਂ ਦਿੰਦੇ ਰਵਾਂਗੇ ਵੇਲੇ ਵੇਲੇ ਸਿਰ ਸਾਰੇ ਜਨਤਾ ਨੂੰ, ਤੇ ਜੇਕਰ ਕਿਸੇ ਵੀ ਸੱਜਣ ਮਿੱਤਰ ਨੂੰ ਇਸ ਦੌਰਾਨ ਲੋੜ ਹੋਵੇ ਤਾਂ ਇਹਦੇ ਥੱਲੇ ਬਾਂਸਲ ਸਾਹਿਬ ਦੀ ਲਗਾਤਾਰ ਜਿਹੜੀ ਇਹਨਾਂ ਦਾ ਨੰਬਰ ਤੇ ਈਮੇਲ ਚੱਲਦਾ ਰਹਿੰਦਾ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਸੋ ਪ੍ਰੋਗਰਾਮ ਕਿੱਦਾਂ ਲੱਗਦਾ, ਇਹਦੀ ਫੀਡਬੈਕ ਵੀ ਸਾਨੂੰ ਦੇ ਦਿਆ ਕਰੋ, ਤਾਂ ਕਿ ਜੇ ਕੋਈ ਹੋਰ ਸੁਧਾਰ ਦੀ ਲੋੜ ਹੋਵੇ ਅਸੀਂ ਕਰਦੇ ਰਹੀਏ। ਸੋ ਲਈਏ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।